ਸਰਕਾਰ ਦੀ ਇੰਟੈਂਸ਼ਨ ਹੈ ਕਿ amritpal ਨੂੰ ਬਾਹਰ ਨਹੀਂ ਆਉਣ ਦੇਣਾ। ਕਿ amritpal ਦੇ ਖਿਲਾਫ ਜਿਹੜਾ ਐਕਸ਼ਨ ਹੋਇਆ, ਸ਼ੁਰੂ ਤੋਂ ਹੀ ਕੇਂਦਰੀ ਸਰਕਾਰ ਤੇ punjab ਸਰਕਾਰ ਦਾ ਮਿਲਿਆ ਜੁਲਿਆ ਪ੍ਰੋਗਰਾਮ ਸੀ ਜਾਂ ਮਿਲਿਆ ਜੁਲਿਆ ਸਕੀਮ ਸੀ। ਇਹ ਚੀਜ਼ਾਂ ਬਿਨਾਂ ਸੈਂਟਰਲ ਗਵਰਨਮੈਂਟ ਦੇ ਕੰਸੈਂਟ ਤੋਂ ਬਗੈਰ ਹੁੰਦੀਆਂ ਨਹੀਂ, ਤੇ ਸਾਡੀ ਜਿਹੜੀ ਪੁਲਿਸ ਐਸਟੈਬਲਿਸ਼ਮੈਂਟ ਹੈ, ਕਾਫੀ ਕੋਆਰਡੀਨੇਟ ਕਰਦੀ ਹੈ ਤੇ ਯੂਜੂਅਲੀ ਸੈਂਟਰਲ ਏਜੰਸੀਜ਼ ਤੇ ਸਟੇਟ ਪੁਲਿਸ ਰਲ ਕੇ ਕੰਮ ਕਰਦੀ ਹੈ ਉਹਨਾਂ ਦੀ।
ਉਹ ਇਹ ਗੱਲ ਜਿਹੜੀ ਗੱਲ ਆਈ ਹੈ, ਉਹਦੇ ਵਿੱਚ ਇਹ ਵੀ ਜਿਹੜਾ ਉਹ ਪਰਿਵਾਰ ਹੈ ਗੁਰਪ੍ਰੀਤ ਹਰੀਨੌ ਦਾ, ਜਿਨ੍ਹਾਂ ਦੇ ਐਫ ਆਈ ਆਰ ਕਰਵਾਈ, ਉਹਨਾਂ ਨੇ ਵੀ ਇੱਕ ਪ੍ਰੈਸ ਕਾਨਫਰੰਸ ਕਰਕੇ ਕੈਟਾਗੋਰੀਕਲੀ amritpal singh ਉਹਨਾਂ ਤੇ ਐਲੀਗੇਸ਼ਨ ਲਾਏ ਸੀ।
ਹਾਂ, ਫਿਰ ਲੱਗਦਾ ਸਰਕਾਰ ਨੇ ਉਹਦਾ ਹੀ ਫਾਇਦਾ ਉਠਾਇਆ ਜਾਂ ਉਹਨੂੰ ਇਸਤੇਮਾਲ ਕੀਤਾ, ਕਿਉਂਕਿ ਜੇ ਇਹਦੇ 'ਚ ਕਲੀਅਰ ਐਵੀਡੈਂਸ ਹੁੰਦਾ ਤਾਂ ਬਹੁਤ ਜਲਦੀ punjab ਸਰਕਾਰ ਨੇ ਇਹਨੂੰ ਪਕੜ ਲੈਣਾ ਸੀ।
ਹੂੰ ਹੂੰ
ਕੋਈ ਇਸ਼ੂ ਨਹੀਂ ਹੈ।
ਉਹਦੇ ਵਿੱਚ ਇਹ ਗੱਲ ਕਹੀ ਜਾ ਰਹੀ ਹੈ ਵੀ ਜਿਹੜੇ ਅਰਸ਼ ਡੱਲਾ, ਜਿਹੜੇ ਗੈਂਗਸਟਰ ਨੇ, ਉਹ ਮਤਲਬ ਕਿ ਕੈਨੇਡਾ ਦੇ ਵਿੱਚ ਬੈਠੇ ਨੇ, ਉਹਨਾਂ ਦੇ ਨਾਲ ਗੱਲਾਂ ਬਾਤਾਂ ਹੋਈਆਂ ਨੇ ਤੇ ਉਹਨਾਂ ਨੂੰ ਡੈਜ਼ਿਗਨੇਟਿਡ ਟੈਰਰਿਸਟ ਡਿਕਲੇਅਰ ਕੀਤਾ ਹੋਇਆ।
ਸੰਵਿਧਾਨਿਕ ਤਰੀਕੇ ਨਾਲ, ਇਹਦਾ ਮਤਲਬ ਗੱਲਾਂ ਬਾਤਾਂ ਨਾਲ, ਬਿਨਾਂ ਹਥਿਆਰਾਂ ਤੋਂ ਤੁਸੀਂ ਹਰ ਤਰ੍ਹਾਂ ਦਾ ਪ੍ਰੋਟੈਸਟ ਕਰ ਸਕਦੇ ਹੋ, ਸੜਕਾਂ ਵੀ ਰੋਕ ਸਕਦੇ ਹੋ। ਜੇ ਤੁਸੀਂ ਉਹਨੂੰ ਵੀ ਕਹਿਣ ਲੱਗ ਪਾਓ ਕਿ ਇਹ ਟੈਰਰਿਸਟ ਐਕਟ ਹੈ, ਫਿਰ ਤਾਂ ਲਗਾਉਣਾ ਬਹੁਤ ਆਸਾਨ ਹੈ। ਫਿਰ ਤਾਂ ਤੁਸੀਂ ਕੋਈ ਸਪੀਚ ਤੇ ਵੀ ਲਾ ਸਕਦੇ ਹੋ, ਕੁਛ ਵੀ ਕਹਿ ਸਕਦੇ ਹੋ।
ਹੂੰ
punjab ਵਿੱਚ ਹੁਣ ਜਿੰਨੇ UAPA ਦੇ ਲਾ ਰਹੇ ਨੇ, ਪੋਸਟਰਾਂ ਤੇ ਲਾ ਰਹੇ ਨੇ, ਪ੍ਰੋਟੈਸਟ ਤੇ ਲਾ ਰਹੇ ਨੇ, ਰੈਫਰੈਂਡਮ ਤੇ ਲਾਏ ਹੋਏ।
ਹੂੰ ਤਾਂ ਤੁਹਾਨੂੰ ਕੀ ਲੱਗਦਾ ਜਿਹੜਾ UAPA ਜੀ ਉਹਨਾਂ ਤੇ ਲਾ ਦਿੱਤਾ ਗਿਆ, ਉਹ ਸੱਚਾ ਲੱਗਿਆ ਝੂਠਾ ਲੱਗਿਆ ਤੇ ਚਲੋ ਕੋਰਟ ਨੇ ਦੇਖਣਾ, ਪਰ ਇਹਦਾ ਉਹਨਾਂ ਲਈ ਮਾਇਨਾ ਕੀ ਹੈ?
ਸਰਕਾਰ ਹੁਣ ਉਹ ਤੋਂ ਡਰਨ ਲੱਗ ਪਈ ਹੈ। ਸਰਕਾਰ ਨੂੰ ਲੱਗਦਾ ਕਿ ਇਹਦੇ 'ਚ ਬੜਾ ਪੋਲੀਟੀਕਲ ਪੋਟੈਂਸ਼ੀਅਲ ਹੈ, ਇਹ ਪੋਟੈਂਸ਼ੀਅਲ ਚੀਫ ਮਿਨਿਸਟਰ ਬਣ ਸਕਦਾ, ਇਹ ਪੋਟੈਂਸ਼ੀਅਲ ਲੀਡਰ ਬਣ ਸਕਦਾ punjab ਦਾ, ਔਰ ਬਣ ਵੀ ਸਕਦਾ ਜੇ ਸਮਝਦਾਰੀ ਨਾਲ ਚੱਲੇਗਾ।
ਜੇ ਮੈਂਬਰ ਪਾਰਲੀਮੈਂਟ ਬਣ ਜਾਣਗੇ ਤਾਂ ਐਨ ਐਸ ਏ ਟੁੱਟ ਜਾਏਗੀ, ਬਾਹਰ ਆ ਜਾਣਗੇ।
ਹੂੰ
ਤਾਂ ਉਹ ਜਿਹੜਾ ਐਂਗਲ ਹੈ ਹੁਣ ਉਹ ਤੁਹਾਨੂੰ ਕਿਤੇ ਪਲੇ ਕਰਦਾ ਨਜ਼ਰ ਆਉਂਦਾ?
ਵੀਕ ਹੈ ਜੁਡੀਸ਼ੀਅਲ ਸਿਸਟਮ ਕਹਿ ਲਓ, ਪੁਲਿਸ ਸਿਸਟਮ ਇੰਨਾ ਵੀਕ ਹੈ ਕਿ ਝੂਠੇ ਕੇਸ ਪਲਾਂਟ ਕਰਨ ਤੋਂ, ਝੂਠੇ ਕੇਸ ਰਜਿਸਟਰ ਕਰਨ ਤੋਂ ਕੋਈ ਰੋਕ ਨਹੀਂ।
ਹੂੰ
ਫਿਰ ਦੇਸ਼ ਦਾ ਕੀ ਬਣੇਗਾ?
ਤਾਂ ਤੁਹਾਨੂੰ ਕੀ ਲੱਗਦਾ ਫਿਰ ਜਿਹੜੀ ਇਹਨਾਂ ਦੀ ਐਮਪੀਸ਼ਿਪ ਦੀ ਟੈਨਿਓਰ ਹੈ, ਉਹ ਉਸ ਟਾਈਮ ਦੇ ਦੌਰਾਨ ਇਹਨੂੰ ਅੰਦਰ ਰੱਖਣ ਦਾ ਬੰਦੋਬਸਤ
ਇਹਨਾਂ ਨੂੰ ਡਰ ਲੱਗਦਾ ਕਿ ਪਾਰਲੀਮੈਂਟ ਜਾ ਕੇ amritpal ਜੋ ਬੋਲੇਗਾ ਇਹਨਾਂ ਨੂੰ ਪਸੰਦ ਨਹੀਂ ਆਏਗਾ।
ਲੀਗਲੀ, ਮਤਲਬ ਕਿ ਜੋ ਕਰ ਰਹੀ ਹੈ ਆਮ ਆਦਮੀ ਪਾਰਟੀ ਜਾਂ ਜੋ ਸਰਕਾਰ ਦਾ ਵਰਜਨ ਹੈ,
ਉਹੀ ਜੋ ਕੇਂਦਰ ਸਰਕਾਰ ਕਰ ਰਹੀ ਹੈ, ਉਸ ਤੋਂ ਜ਼ਿਆਦਾ ਅੱਤਿਆਚਾਰ ਇਹ punjab ਵਿੱਚ ਇਹ ਪਾਰਟੀ ਕਰਨ ਲੱਗ ਪਈ ਹੈ।
ਤਾਂ ਇਹ ਜਿਹੜਾ ਸਾਰਾ amritpal ਦਾ ਕੇਸ ਹੈ, ਹੁਣ ਇਹਨੂੰ ਕਿੱਦਾਂ ਸਮਝਿਆ ਜਾਵੇ? ਲੋਕ ਇਹ ਗੱਲ ਕਹਿ ਰਹੇ ਆ ਕਿ ਭਗਵੰਤ ਮਾਨ ਦੀ ਗਵਰਨਮੈਂਟ ਕਰ ਰਹੀ ਹੈ, ਕੁਛ ਕਹਿ ਰਹੇ ਆ ਕਿ ਸੈਂਟਰ ਕਰਵਾ ਰਿਹਾ ਹੈ। ਤਾਂ ਤੁਸੀਂ ਕੀ ਸਮਝਦੇ ਹੋ? ਤਾਂ ਲੀਗਲ ਦੇ ਤੌਰ ਤੇ ਲੀਗਲੀ ਆਪਾਂ ਦੇਖਣਾ
ਇਹ ਤਾਂ ਦਿਖਦਾ ਹੀ ਹੈ ਕਿ ਭਗਵੰਤ ਮਾਨ ਦੀ ਸਰਕਾਰ amritpal ਤੋਂ ਡਰੀ ਹੋਈ ਹੈ।
ਤਾਂ ਹੁਣ ਲੀਗਲ ਰਸਤੇ ਕੀ ਨੇ amritpal ਉਹਨਾਂ ਦੇ?
ਲੀਗਲ ਤਾਂ ਉਹੀ ਹੈ ਜੀ ਫਿਰ।
ਅੱਜ ਦੀ ਵਿਚਾਰ ਚਰਚਾ ਦੇ ਵਿੱਚ ਤੁਹਾਡਾ ਸਵਾਗਤ ਹੈ, ਮੈਂ ਗੁਰਸ਼ਮਸ਼ੀਰ ਸਿੰਘ। ਨਵੇਂ ਵਰੇ ਦੇ ਵਿੱਚ ਨਵੀਆਂ ਪੇਸ਼ਬੰਦੀਆਂ ਪੰਥਕ ਸਿਆਸਤ ਦੇ ਵਿੱਚ ਹੋ ਰਹੀਆਂ ਨੇ। ਇੱਕ ਪਾਸੇ ਜੋ ਐਮਪੀ amritpal singh ਨੇ, ਉਹਨਾਂ ਦੇ ਫਾਦਰ ਦੇ ਵੱਲੋਂ ਐਲਾਨ ਕੀਤਾ ਗਿਆ ਹੈ ਕਿ ਚੌਦਾਂ ਤਰੀਕ ਨੂੰ ਮਾਘੀ ਦੇ ਉੱਤੇ ਇੱਕ ਵੱਡਾ ਇਕੱਠ ਕਰਕੇ ਇੱਕ ਜਿਹੜੀ ਹੈਗੀ ਆ ਇੱਕ ਨਵੀਂ ਪਾਰਟੀ, ਪੰਥਕ ਪਾਰਟੀ ਦਾ ਐਲਾਨ ਕੀਤਾ ਜਾਏਗਾ। ਉਹਦੇ ਨਾਲ ਹੀ ਜੋ ਐਮਪੀ ਨੇ amritpal singh, ਉਹਨਾਂ ਦੀਆਂ ਜਿਹੜੀਆਂ ਮੁਸ਼ਕਲਾਂ ਨੇ ਕਾਨੂੰਨੀ ਤੌਰ ਤੇ ਉਹ ਵਧਦੀਆਂ ਨਜ਼ਰ ਆ ਰਹੀਆਂ ਨੇ। ਗੁਰਪ੍ਰੀਤ ਸਿੰਘ ਹਰੀਨੌ ਦਾ ਜਿਹੜਾ ਕਤਲ ਹੋਇਆ ਸੀ ਨੌ ਅਕਤੂਬਰ ਨੂੰ, ਉਹਨਾਂ ਦੇ ਪਿੰਡ ਹਰੀਨੌ ਫਰੀਦਕੋਟ ਤੇ ਕੋਟਕਪੂਰਾ ਦੇ ਵਿੱਚ ਜਿਹੜਾ ਪੈਂਦਾ, ਉੱਥੇ ਜਿਹੜਾ ਕਤਲ ਹੋਇਆ ਸੀ, ਉਹਦੇ ਵਿੱਚ ਜਿਹੜੀ ਐਫ ਆਈ ਆਰ ਦੇ ਵਿੱਚ ਉਹਨੂੰ ਨੇਮ ਕੀਤਾ ਗਿਆ ਸੀ, ਅਕਿਊਜ਼ਡ ਬਣਾਇਆ ਗਿਆ, ਉਸ ਦੇ ਵਿੱਚ ਜਿਹੜੀਆਂ ਪਹਿਲੀਆਂ ਧਾਰਾਵਾਂ ਸੀ ਉਹਦੇ ਵਿੱਚ ਐਡ ਕਰਕੇ ਹੁਣ ਜਿਹੜਾ ਟੈਰਰ ਐਕਟ ਹੈ UAPA, ਉਹਦੀਆਂ ਧਾਰਾਵਾਂ ਜਿਹੜੀਆਂ ਨੇ ਐਮਪੀ ਅੰਮ੍ਰਿਤਪਾਲ ਸਿੰਘ ਤੇ ਲਾਈਆਂ ਗਈਆਂ ਨੇ ਤੇ ਉਹਨਾਂ ਦੀ ਐਨਐਸਏ ਜਿਹੜੀ ਹੈ ਪਹਿਲਾਂ ਹੀ ਐਕਸਟੈਂਡਡ ਚੱਲ ਰਹੀ ਹੈ ਤੇ ਉਸ ਐਨਐਸਏ ਦੀ ਜਿਹੜੀ ਐਕਸਟੈਂਸ਼ਨ ਹੈ ਉਸ ਨੂੰ ਹਾਈ ਕੋਰਟ ਦੇ ਵਿੱਚ ਜਿਹੜੇ ਵਕੀਲ ਸਾਹਿਬ ਦੇ ਰਾਹੀਂ ਚੈਲੰਜ ਕੀਤਾ ਗਿਆ ਉਹਨਾਂ ਦੇ ਪਰਿਵਾਰ ਵੱਲੋਂ, ਅੰਮ੍ਰਿਤਪਾਲ ਸਿੰਘ ਵੱਲੋਂ, ਉਹ ਆਰ ਐਸ ਬੈਂਸ ਨੇ। ਸਾਡੇ ਨਾਲ ਹੁਣ ਆਰ ਐਸ ਬੈਂਸ ਨੇ, ਆਪਾਂ ਉਹਨਾਂ ਨਾਲ ਗੱਲਬਾਤ ਕਰਦੇ ਹਾਂ ਕਿ ਜਿਹੜਾ ਇਹ ਗੁਰਪ੍ਰੀਤ ਸਿੰਘ ਹਰੀਨੌ ਦੇ ਮਾਮਲੇ ਦੇ ਵਿੱਚ ਜੋ ਅੰਮ੍ਰਿਤਪਾਲ ਸਿੰਘ ਉਹਨਾਂ ਤੇ ਧਾਰਾਵਾਂ ਦਾ ਇਜ਼ਾਫਾ ਕੀਤਾ ਗਿਆ, ਇਸ ਦਾ ਕੀ ਮਾਇਨਾ ਲੀਗਲ ਤੌਰ ਤੇ, ਉਹਨਾਂ ਦੇ ਕੀ ਉਹਨਾਂ ਲਈ ਦੁਸ਼ਵਾਰੀਆਂ ਨੇ ਤੇ ਕੀ ਉਹਨਾਂ ਲਈ ਹੱਲ ਨੇ, ਤੇ ਜਿਹੜਾ ਐਗਜ਼ਿਸਟਿੰਗ ਕੇਸ ਚੱਲ ਰਿਹਾ ਐਨਐਸਏ ਦਾ, ਇਸ ਦੇ ਉੱਤੇ ਇਹਦਾ ਕੀ ਅਸਰ ਪਏਗਾ। ਇਹ ਸਾਰੇ ਨੁਕਤਿਆਂ ਤੇ ਆਪਾਂ ਆਰ ਐਸ ਬੈਂਸ ਉਹਨਾਂ ਦੇ ਨਾਲ ਗੱਲਬਾਤ ਕਰਦੇ ਹਾਂ, ਵਿਚਾਰਾਂ ਦੀ ਸਾਂਝ ਪਾਉਂਦੇ ਹਾਂ। ਇਹ ਸਰ ਸਾਨੂੰ ਜੋ ਅੱਜ ਪੜ੍ਹਨ ਨੂੰ ਮਿਲਿਆ, ਮੀਡੀਆ ਦੇ ਵਿੱਚ ਆਇਆ, ਪੁਲਿਸ ਨੇ ਕਨਫਰਮ ਵੀ ਕੀਤਾ, ਪੰਜਾਬ ਪੁਲਿਸ ਨੇ, ਇਹ ਐਕਚੁਅਲੀ ਹੋਇਆ ਕੀ ਹੈ? ਜੋ ਅੱਜ ਦੇ ਵਿੱਚ ਹੋਇਆ ਉਹ ਕੀ ਹੋਇਆ ਜੀ ਅੱਜ?
ਇੱਕ ਬਲਾਈਂਡ ਐਫ ਆਈ ਆਰ ਹੈ।
ਹੂੰ
ਬਲਾਈਂਡ ਐਫ ਆਈ ਆਰ ਅਸੀਂ ਉਹ ਕਹਿੰਦੇ ਆ ਕਿ ਜਿਹੜੇ ਪਰਚੇ ਵਿੱਚ ਵਾਰਦਾਤ ਹੋਈ ਹੈ ਮਗਰ ਕੋਈ ਨਾਮ ਨਹੀਂ ਹੈ ਕਿ ਕਿਹਨੇ ਕੀਤੀ ਹੈ।
ਜੀ।
ਪਿਤਾ ਜੀ ਹਾਕਮ ਸਿੰਘ ਇੱਕ ਐਫ ਆਈ ਆਰ ਲਿਖਾਉਂਦੇ ਨੌ ਅਕਤੂਬਰ ਨੂੰ,
ਗੁਰਪ੍ਰੀਤ ਦੇ ਜਿਹੜੇ ਪਿਤਾ ਜੀ ਨੇ।
ਗੁਰਪ੍ਰੀਤ ਦੇ ਪਿਤਾ ਜੀ, ਕਿ ਜੀ ਸ਼ਾਮ ਨੂੰ ਛੇ ਵਜੇ ਮੇਰਾ ਮੁੰਡਾ ਜਾ ਰਿਹਾ ਸੀ ਮੱਥਾ ਟੇਕਣ ਗੁਰਦੁਆਰਾ ਸਾਹਿਬ ਵਿੱਚ, ਮੋਟਰਸਾਈਕਲ 'ਤੇ ਚੱਲਿਆ ਸੀ ਅਤੇ ਵਾਪਸ ਆ ਗਿਆ ਅਤੇ ਰਾਹ ਵਿੱਚ ਉਹਨਾਂ ਨੂੰ ਦੇਖਿਆ ਕਿ ਇੱਕ ਉਹਦੇ ਪਿੱਛੇ ਦੋ ਮੋਟਰਸਾਈਕਲ, ਚਾਰ ਸਵਾਰ ਮਗਰ ਲੱਗੇ ਹੋਏ ਨੇ।
ਹੂੰ ਹੂੰ ਹੂੰ
ਉਹ ਘਰ ਕੋਲ ਪਹੁੰਚਿਆ, ਉੱਥੇ ਉਹਨਾਂ ਨੇ ਗੋਲੀਆਂ ਮਾਰ ਕੇ ਮਾਰਤਾ। ਭੱਜਿਆ ਵੀ ਪਰ ਮਾਰ ਦਿੱਤਾ। ਉਹਨਾਂ ਨੂੰ ਪਤਾ ਨਹੀਂ, ਉਹ ਕਹਿੰਦੇ ਵੀ ਅਸੀਂ ਪਹਿਚਾਣ ਸਕਦੇ ਹਾਂ ਮਗਰ ਸਾਨੂੰ ਪਤਾ ਨਹੀਂ ਕਿਉਂ ਮਾਰਿਆ, ਕਿਹਨੇ ਮਾਰਿਆ। ਇੰਨਾ ਹੀ ਐਫ ਆਈ ਆਰ। ਉਸ ਤੋਂ ਬਾਅਦ ਪੁਲਿਸ ਨੇ ਅਰੈਸਟ ਕੀਤੇ ਘੱਟੋ ਘੱਟ ਬਾਰਾਂ ਬੰਦਿਆਂ ਨੂੰ ਮੁਜਰਮ ਬਣਾਤਾ।
ਹੂੰ
ਇਹ ਇਸ ਤੋਂ ਪਹਿਲਾਂ ਦੀ ਗੱਲ ਹੈ, ਅੱਜ ਦੇ ਐਡੀਸ਼ਨ ਤੋਂ ਪਹਿਲਾਂ।
ਇਹ ਐਡੀਸ਼ਨ ਤੋਂ ਪਹਿਲਾਂ,
ਉਹਨਾਂ ਨੇ ਕਿਵੇਂ ਰਿਜ਼ੋਲਵ ਕੀਤਾ ਉਹਦਾ ਚਲਾਨ ਤੋਂ ਪਤਾ ਲੱਗੇਗਾ, ਇਨਵੈਸਟਿੰਗ ਕਿਵੇਂ ਉਹਨਾਂ ਨੇ ਲੱਭੇ ਬੰਦੇ, ਬਟ ਉਹਨਾਂ ਨੇ ਬਾਰਾਂ ਬੰਦਿਆਂ ਨੂੰ ਬਣਾਤਾ ਮੁਜਰਮ,
ਜਿਹਦੇ ਵਿੱਚ ਕਿਸੇ ਨੂੰ ਨੇਮ ਨਹੀਂ ਕੀਤਾ ਗਿਆ ਉਸ ਐਫ ਆਈ ਆਰ 'ਚ।
ਐਫ ਆਈ ਆਰ ਦੇ ਤਾਂ ਕੋਈ ਨਾਮ ਨਹੀਂ ਹੈ, ਬਟ ਚਲਾਨ ਚਲਾਨ ਹਲੇ ਪੇਸ਼ ਨਹੀਂ ਹੋਇਆ, ਮਗਰ ਉਹਦੇ ਵਿੱਚ ਉਹਨਾਂ ਨੇ ਅਰੈਸਟ ਕੀਤੇ ਹੈ ਘੱਟੋ ਘੱਟ ਅੱਠ ਦਸ ਬੰਦੇ, ਤੇ ਕੁਛ ਬੰਦੇ ਬਾਹਰ ਲਿਆਏ, ਕੁਛ ਪਾਕਿਸਤਾਨ ਦੇ ਹੋਏ, ਕੁਛ ਇਸ ਤਰ੍ਹਾਂ ਉਹਨਾਂ ਨੇ ਬਣਾਇਆ ਕੇਸ ਤੇ ਮੁਜਰਮਾਂ ਦੇ ਨਾਮ ਬਾਰਾਂ ਲਿਖੇ। ਹੁਣ ਉਹ ਇਨਵੈਸਟੀਗੇਸ਼ਨ ਆਲਮੋਸਟ ਕੰਪਲੀਟ ਹੀ ਹੈ, ਕਿਉਂਕਿ ਜੇ ਤੁਸੀਂ ਬਾਰਾਂ ਨਾਮ ਲਏ ਤੇ ਰਿਮਾਂਡ ਲੈ ਲਏ, ਤੁਹਾਨੂੰ ਸਮਝ ਆ ਗਿਆ ਕਿੱਦਾਂ ਹੋਇਆ। ਦੂਸਰੇ ਪਾਸੇ amritpal ਪਿਛਲੇ ਇੱਕ ਸਾਲ ਨੌ ਮਹੀਨੇ ਤੋਂ ਅੰਦਰ ਹੈ।
ਜੀ।
ਇਹ ਵਾਰਦਾਤ ਹੋਈ ਨੌ ਅਕਤੂਬਰ ਦੋ ਹਜ਼ਾਰ ਚੌਵੀ ਦੇ ਵਿੱਚ।
ਜੀ।
ਉਸ ਵੇਲੇ amritpal ਦੀ ਬਹਿਸ ਹੋ ਰਹੀ ਸੀ ਇਹਦੇ ਜਿਹੜੇ ਪ੍ਰੀਵੈਂਟਿਵ ਡਿਟੈਂਸ਼ਨ ਕੇਸ ਦੀ ਦੂਸਰੀ ਵਾਰੀ, ਕਿਉਂਕਿ ਪਹਿਲਾਂ ਤਾਂ ਇੱਕ ਸਾਲ ਉੱਦਾਂ ਹੀ ਪੂਰਾ ਹੋ ਗਿਆ, ਕੇਸ ਦਾ ਫੈਸਲਾ ਨਹੀਂ ਹੋਇਆ।
ਹੂੰ ਜੀ।
ਦੂਸਰੀ ਵਾਰੀ ਦੁਬਾਰਾ ਚੈਲੰਜ ਕੀਤੀ ਗਈ। ਤੇਈ ਅਪ੍ਰੈਲ ਨੂੰ ਇਹਦੇ ਵੈਸੇ ਦੋ ਸਾਲ ਪੂਰੇ ਹੋ ਜਾਂਦੇ ਨੇ। ਦੂਜੀ ਵਾਰੀ ਇਹਨਾਂ ਨੂੰ ਆਰਡਰ ਲਿਖਣ ਲਈ ਕੁਛ ਹੋਰ ਲੱਭਣਾ ਪੈਣਾ।
ਤੇ ਸੰਭਾਵਨਾ ਸੀ ਕਿ ਹਾਈ ਕੋਰਟ ਦੇ ਵਿੱਚ ਜਿਸ ਤਰ੍ਹਾਂ ਬਹਿਸ ਹੋਈ ਹੈ, ਸ਼ਾਇਦ ਉਹ ਦੂਸਰੇ ਆਰਡਰ ਨੂੰ ਖਾਰਜ ਕਰ ਦੇਣ। ਉਹਦੀ ਸੁਣਵਾਈ ਪੰਦਰਾਂ ਜਨਵਰੀ ਦੇ।
ਹੂੰ
ਹੁਣ ਪੰਦਰਾਂ ਜਨਵਰੀ ਤੋਂ ਪਹਿਲਾਂ ਪੰਜਾਬ ਸਰਕਾਰ ਨੇ ਜਾਂ ਸੈਂਟਰਲ ਗਵਰਨਮੈਂਟ ਨੇ ਜਾਂ ਜਾਂ ਪੁਲਿਸ ਨੇ ਇੱਕ ਨਵਾਂ ਘਟਨਾ, ਨਵਾਂ ਪ੍ਰੋਗਰਾਮ ਬਣਾਇਆ ਜਾਂ ਨਵਾਂ ਘਟਨਾ। ਮੈਨੂੰ ਤਾਂ ਮੈਨੂੰ ਤਾਂ ਘੱਟੋ ਘੱਟ ਇਹ ਸਾਫ਼ ਹੁੰਦਾ ਕਿ ਜਿਹੜੀ ਇੰਟੈਂਸ਼ਨ ਹੈ ਪੰਜਾਬ ਗਵਰਨਮੈਂਟ ਦੀ ਜਾਂ ਪੁਲਿਸ ਅਥਾਰਟੀ ਦੀ, ਕਿਉਂਕਿ ਇਕੱਲਾ ਕਹਿਣਾ ਕਿ ਪੰਜਾਬ ਗਵਰਨਮੈਂਟ ਦੀ ਇੰਟੈਂਸ਼ਨ ਠੀਕ ਨਹੀਂ ਹੋਏਗਾ।
ਹੂੰ
ਇਹ ਚੀਜ਼ਾਂ ਬਿਨਾਂ ਸੈਂਟਰਲ ਗਵਰਨਮੈਂਟ ਦੇ ਕੰਸੈਂਟ ਤੋਂ ਬਗੈਰ ਹੁੰਦੀਆਂ ਨਹੀਂ। ਤੇ ਸਾਡੀ ਜਿਹੜੀ ਪੁਲਿਸ ਐਸਟੈਬਲਿਸ਼ਮੈਂਟ ਹੈ, ਕਾਫੀ ਕੋਆਰਡੀਨੇਟ ਕਰਦੀ ਹੈ ਤੇ ਯੂਜੂਲੀ ਸੈਂਟਰਲ ਏਜੰਸੀਜ਼ ਤੇ ਸਟੇਟ ਪੁਲਿਸ ਰਲ ਕੇ ਕੰਮ ਕਰਦੀਆਂ, ਕਿਉਂਕਿ ਪ੍ਰੀਵੈਂਟਿਵ ਡਿਟੈਂਸ਼ਨ ਐਕਟ ਵੇਲੇ ਵੀ ਜੋ ਤੁਸੀਂ ਆਪਣੀ ਸਟੇਟ ਗਵਰਨਮੈਂਟ ਕੋਲ ਤਾਂ ਇੰਨਾ ਅਖਤਿਆਰ ਨਹੀਂ ਨਾ ਹੈ ਕਿ ਦੂਜੀ ਸਟੇਟ ਗਵਰਨਮੈਂਟ ਉਹਦਾ ਕਹਿਣਾ ਮੰਨ ਜਾਏਗੀ।
ਜੀ ਜੀ ਹੂੰ ਅਸਾਮ ਦੇ ਵਿੱਚ ਰੱਖੋਗੇ।
ਹਾਂ, ਤਾਂ ਇਸ ਕਰਕੇ ਇਸ ਤੋਂ ਪਤਾ ਲੱਗਦਾ ਕਿ amritpal ਦੇ ਖਿਲਾਫ ਜਿਹੜਾ ਐਕਸ਼ਨ ਹੋਇਆ, ਸ਼ੁਰੂ ਤੋਂ ਹੀ ਕੇਂਦਰੀ ਸਰਕਾਰ ਤੇ ਪੰਜਾਬ ਸਰਕਾਰ ਦਾ ਮਿਲਿਆ ਜੁਲਿਆ ਪ੍ਰੋਗਰਾਮ ਸੀ ਜਾਂ ਮਿਲਿਆ ਜੁਲਿਆ ਸਕੀਮ ਸੀ।
ਹੂੰ ਜੀ।
ਤੇ ਉਸ ਹਿਸਾਬ ਨਾਲ ਤੁਸੀਂ ਉਸ ਨਜ਼ਰੀਏ ਨਾਲ ਦੇਖੋ ਕਿ ਪੰਦਰਾਂ ਜਨਵਰੀ ਨੂੰ ਆਲਮੋਸਟ ਬਹਿਸ ਕੰਪਲੀਟ ਹੋ ਚੁੱਕੀ, ਪੰਜਾਬ ਸਰਕਾਰ ਨੇ ਸਿਰਫ ਕੁਝ ਜਵਾਬ ਦੇਣੇ ਸੀ ਔਰ ਕਾਫੀ ਹੱਦ ਤੱਕ ਜਿਸ ਤਰ੍ਹਾਂ ਦੀ ਬਹਿਸ ਹੋਈ ਹੈ, ਉਸ ਤੋਂ ਪਤਾ ਲੱਗਦਾ ਸੀ ਕਿ ਇਹਨਾਂ ਦੋਨਾਂ ਦੇ ਆਰਡਰਾਂ ਦੇ ਵਿੱਚ ਬਹੁਤ ਜ਼ਿਆਦਾ ਡਿਫੈਕਟ ਨੇ, ਲੀਗਲ ਲਕੂਨਾਜ਼ ਨੇ। ਤੇ ਉਸ ਹਿਸਾਬ ਨਾਲ ਹਾਈ ਕੋਰਟ ਨੇ ਸੰਭਾਵਨਾ ਸੀ ਕਿ ਉਹਨਾਂ ਨੂੰ ਛੱਡ ਦੇਣਗੇ, ਆਰਡਰ ਖਤਮ ਕਰ ਦੇਣਗੇ। ਔਰ ਵੈਸੇ ਵੀ ਤਿੰਨ ਮਹੀਨੇ ਰਹਿ ਗਏ, ਤੇਈ ਅਪ੍ਰੈਲ ਨੂੰ ਦੋ ਸਾਲ ਪੂਰੇ ਹੋਏ ਨੇ, ਦੁਬਾਰਾ ਲੱਭਣਗੇ, ਕੀ ਮਟੀਰੀਅਲ ਲੱਭਣਗੇ?
ਹੂੰ
ਜਿਹੜਾ ਬੰਦਾ ਜੇਲ੍ਹ ਵਿੱਚ ਬੈਠਾ ਉਹਦੇ ਖਿਲਾਫ ਕੀ ਲੱਭਣਗੇ?
ਜੀ
ਮਗਰ ਦੇਖੋ ਕਿੰਨੀ ਖੂਬਸੂਰਤੀ ਹੈ ਕਿ ਮਰਡਰ ਹੋਇਆ ਜਦੋਂ ਇੱਕ ਸਾਲ ਤਿੰਨ ਚਾਰ ਮਹੀਨੇ ਆਲਰੇਡੀ ਹੋ ਚੁੱਕੇ, ਛੇ ਮਹੀਨੇ ਹੋ ਚੁੱਕੇ ਸੀ, ਅਠਾਰਾਂ ਮਹੀਨੇ ਜਾਂ ਚੌਦਾਂ ਪੰਦਰਾਂ ਮਹੀਨੇ ਹੋ ਚੁੱਕੇ ਸੀ amritpal ਨੂੰ ਜੇਲ੍ਹ ਵਿੱਚ ਪ੍ਰੀਵੈਂਟਿਵ ਡਿਟੈਂਸ਼ਨ ਵਿੱਚ।
ਜੀ
ਉਸ ਤੋਂ ਬਾਅਦ ਮਰਡਰ ਹੋਇਆ ਔਰ ਹੁਣ ਕਹਿ ਰਹੇ ਕਿ ਅਸੀਂ UAPA ਲਾਉਣਾ ਕਿਉਂਕਿ ਇਹ ਕਨਸਪੀਰੇਸੀ ਵੀ ਸੀ ਜਾਂ ਪਤਾ ਨਹੀਂ ਕੀ ਸਬੂਤ ਇਕੱਠੇ ਬਣਨਗੇ।
ਹੂੰ ਉਹ ਰੋਲ ਐਸਟੈਬਲਿਸ਼ ਨਹੀਂ ਕੀਤਾ ਕੋਈ।
ਰੋਲ ਅਖਬਾਰਾਂ ਵਿੱਚ ਵੀ ਨਹੀਂ ਆਇਆ, ਸਿਰਫ ਇੰਨਾ ਹੀ ਕਿਹਾ ਕਿ ਜੀ ਅਸੀਂ ਅਨਲਾਫੁਲ ਐਕਟੀਵਿਟੀ ਦੇ ਵਿੱਚ। ਪਹਿਲੀ ਗੱਲ ਤਾਂ ਜਿਹੜਾ ਜਿਹੜਾ ਮਰਡਰ ਹੋਇਆ, ਇੱਕ ਸਿੰਗਲ ਮਰਡਰ ਹੈ, ਉਹਦੇ ਵਿੱਚ ਚਲੋ ਤੁਸੀਂ ਕੀ ਲੱਭਿਆ ਨਹੀਂ ਲੱਭਿਆ, ਉਹਨੂੰ ਉਹਨੂੰ ਅਨਲਾਫੁਲ ਐਕਟੀਵਿਟੀਜ਼ ਪ੍ਰੀਵੈਂਸ਼ਨ ਐਕਟ ਨਾਲ ਕਿਵੇਂ ਜੋੜਤਾ ਇੰਨੀ ਦੇਰ ਬਾਅਦ?
ਹੂੰ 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 ਨਹੀਂ, ਉਹਦੇ ਵਿੱਚ ਇਹ ਕਿਹਾ ਜਾ ਰਿਹਾ ਵੀ
ਕਾਫੀ ਮਹੀਨੇ ਹੋ ਗਏ, ਤੁਸੀਂ ਆਇਡੈਂਟੀਫਾਈ ਕਰ ਲਿਆ ਸਾਰੇ ਬੰਦਿਆਂ ਨੂੰ, ਮੁਜਰਮਾਂ ਨੂੰ ਕਰ ਲਿਆ।
ਜੀ।
ਤੇ ਜੇ ਉਹ ਪਰਸਨਲ ਰਿਵੈਲਰੀਜ਼ ਹੈ ਜਾਂ ਵਾਰਿਸ
ਪੰਜਾਬ ਦੇ ਜਿਹੜੀ ਜਥੇਬੰਦੀ, ਕਿਉਂਕਿ ਉਹ ਇਹ ਗੱਲ ਜਿਹੜੀ ਗੱਲ ਆਈ ਹੈ ਉਹਦੇ ਵਿੱਚ ਇਹ ਵੀ ਜਿਹੜਾ ਉਹ ਪਰਿਵਾਰ ਹੈ ਗੁਰਪ੍ਰੀਤ ਹਰੀਨੇਲ ਦਾ, ਜਿਨ੍ਹਾਂ ਦੇ ਐਫ ਆਈ ਆਰ ਕਰਵਾਈ, ਉਹਨਾਂ ਨੇ ਵੀ ਇੱਕ ਪ੍ਰੈਸ ਕਾਨਫਰੰਸ ਕਰਕੇ ਕੈਟਾਗੋਰੀਕਲੀ amritpal singh ਉਹਨਾਂ ਤੇ ਐਲੀਗੇਸ਼ਨ ਲਾਏ ਸੀ।
ਪੰਜਾਬ ਦੇ ਜੇ ਉਹਨਾਂ ਦੇ, ਹਾਂ, ਫਿਰ ਲੱਗਦਾ ਸਰਕਾਰ ਨੇ ਉਹਦਾ ਹੀ ਫਾਇਦਾ ਉਠਾਇਆ ਜਾਂ ਉਹਨੂੰ ਇਸਤੇਮਾਲ ਕੀਤਾ, ਕਿਉਂਕਿ ਜੇ ਇਹਦੇ 'ਚ ਕਲੀਅਰ ਐਵੀਡੈਂਸ ਹੁੰਦਾ ਤਾਂ ਬਹੁਤ ਜਲਦੀ ਪੰਜਾਬ ਸਰਕਾਰ ਨੇ ਇਹਨੂੰ ਪਕੜ ਲੈਣਾ ਸੀ।
ਹੂੰ ਹੂੰ
ਸਭ ਤੋਂ ਪਹਿਲਾਂ ਉਹਨਾਂ ਨੇ ਕਹਿਣਾ ਸੀ, ਹੁਣ ਨਹੀਂ ਸੀ ਕਹਿਣਾ, ਜਦੋਂ ਕਿ ਛੇ ਮਹੀਨੇ ਬਾਅਦ ਆਲਮੋਸਟ ਇਨਵੈਸਟੀਗੇਸ਼ਨ ਕੰਪਲੀਟ ਕਰਨ ਤੋਂ ਬਾਅਦ ਹੁਣ ਬੋਲ ਰਹੇ ਨੇ।
ਹੂੰ ਹੂੰ ਹੂੰ
ਅਕਤੂਬਰ ਤੋਂ ਬਾਅਦ ਬੋਲ ਰਹੇ ਨੇ। ਤੇ ਚਲੋ ਜੋ ਵੀ ਕੀਤਾ ਹੈ, ਬਟ ਇਹਦੇ ਵਿੱਚ ਇਹ ਹੈ ਤਾਂ ਆਊਟ ਆਫ ਰਿਵੈਲਰੀ ਇੱਕ ਮਰਡਰ ਕੇਸ ਹੀ ਹੈ ਨਾ, ਚਾਹੇ ਕੰਟਰੈਕਟ ਕਿਲਰਸ ਹੈ, ਚਾਹੇ ਪਰਸਨਲ ਕਿਲਰ ਹੈ। ਇਹਦੇ ਵਿੱਚ ਜਿਹੜੀ ਇੰਟੈਗ੍ਰਿਟੀ, ਸਵਰੈਨਿਟੀ ਦਾ ਤਾਂ ਕੋਈ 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 ਐਕਸ਼ਨ ਨਹੀਂ ਹੈਗਾ, ਕੋਈ ਇਸ਼ੂ ਨਹੀਂ।
ਪਰ ਉਹਦੇ ਵਿੱਚ ਇਹ ਗੱਲ ਕਹੀ ਜਾ ਰਹੀ ਹੈ ਵੀ ਜਿਹੜੇ ਅਰਸ਼ ਡੱਲਾ, ਜਿਹੜੇ ਗੈਂਗਸਟਰ ਨੇ, ਉਹ ਮਤਲਬ ਕਿ ਕੈਨੇਡਾ ਦੇ ਵਿੱਚ ਬੈਠੇ ਨੇ, ਉਹਨਾਂ ਦੇ ਨਾਲ ਗੱਲਾਂ ਬਾਤਾਂ ਹੋਈਆਂ ਨੇ ਤੇ ਉਹਨਾਂ ਨੂੰ ਡੈਜ਼ਿਗਨੇਟਿਡ ਟੈਰਰਿਸਟ ਡਿਕਲੇਅਰ ਕੀਤਾ ਹੋਇਆ, ਤਾਂ ਉਹ ਕੋਈ ਐਂਗਲ ਹੈ ਜਿਹਦੇ ਰਾਹੀਂ ਫਿਰ UAPA ਆ ਸਕਦੀ ਹੈ?
ਹੂੰ ਨਹੀਂ, ਚਲੋ UAPA ਤਾਂ ਜਿਸ ਤਰ੍ਹਾਂ ਹੁਣ ਤੁਸੀਂ ਦੇਖਿਆ ਨਹੀਂ, ਉਹ ਅੱਜ ਦਿੱਲੀ ਹਾਈ ਕੋਰਟ ਦਾ ਕਮੈਂਟ ਸੀ ਕਿ ਬੱਚੇ ਜਿਹੜੇ ਪ੍ਰੋਟੈਸਟ ਕਰ ਰਹੇ ਸੀ ਉਹਨਾਂ ਤੇ ਵੀ UAPA ਲਾਤਾ।
ਹੂੰ
ਜੇ ਤੁਸੀਂ ਪ੍ਰੋਟੈਸਟਿੰਗ, ਜਿਹੜਾ ਕਿ ਤੁਹਾਡਾ ਹੱਕ ਹੈ, ਸੰਵਿਧਾਨ ਕਹਿ ਰਿਹਾ, ਸਕੂਲ ਦੇ ਵਿੱਚ ਪੜ੍ਹਾਉਂਦੇ ਆਪਾਂ ਬੱਚਿਆਂ ਨੂੰ, ਤੁਸੀਂ ਪ੍ਰੋਟੈਸਟ ਕਰ ਸਕਦੇ ਹੋ, ਸਰਕਾਰ ਦੇ ਖਿਲਾਫ ਬੋਲ ਸਕਦੇ ਹੋ, ਜਦ ਤੱਕ ਤੁਸੀਂ ਸੰਵਿਧਾਨਿਕ ਤਰੀਕੇ ਨਾਲ, ਇਹਦਾ ਮਤਲਬ ਗੱਲਾਂ ਬਾਤਾਂ ਨਾਲ, ਬਿਨਾਂ ਹਥਿਆਰਾਂ ਤੋਂ ਤੁਸੀਂ ਹਰ ਤਰ੍ਹਾਂ ਦਾ ਪ੍ਰੋਟੈਸਟ ਕਰ ਸਕਦੇ ਹੋ, ਸੜਕਾਂ ਵੀ ਰੋਕ ਸਕਦੇ ਹੋ।
ਜੀ।
ਜੇ ਤੁਸੀਂ ਉਹਨੂੰ ਵੀ ਕਹਿਣ ਲੱਗ ਪਾਓ ਕਿ ਇਹ ਟੈਰਰਿਸਟ ਐਕਟ ਹੈ, ਫਿਰ ਤਾਂ ਲਗਾਉਣਾ ਬਹੁਤ ਆਸਾਨ ਹੈ। ਫਿਰ ਤਾਂ ਤੁਸੀਂ ਕੋਈ ਸਪੀਚ ਤੇ ਵੀ ਲਾ ਸਕਦੇ ਹੋ, ਕੁਛ ਵੀ ਕਹਿ ਸਕਦੇ ਹੋ।
ਹੂੰ ਜੀ।
ਪੰਜਾਬ ਵਿੱਚ ਹੁਣ ਜਿੰਨੇ UAPA ਦੇ ਲਾ ਰਹੇ ਨੇ, ਪੋਸਟਰਾਂ ਤੇ ਲਾ ਰਹੇ ਨੇ, ਪ੍ਰੋਟੈਸਟ ਤੇ ਲਾ ਰਹੇ ਨੇ, ਰੈਫਰੈਂਡਮ ਤੇ ਲਾਏ ਹੋਏ।
ਹੂੰ ਜੀ।
ਤੋ ਤੋ ਇਹਨਾਂ ਵਿੱਚ ਜੇ ਤੁਸੀਂ ਹਰ ਚੀਜ਼ ਤੇ ਲੱਗ ਸਕਦਾ, ਫਿਰ ਤਾਂ ਹਰ ਆਰਡੀਨਰੀ ਕ੍ਰਾਈਮ ਨੂੰ ਜੇ ਚਾਹੋ, ਕੋਈ ਵੀ ਅਨਸਕਰੂਪਲਸ ਡਿਸਓਨੈਸਟ ਪੁਲਿਸ ਅਫਸਰ ਉੱਤੇ UAPA ਲਾ ਸਕਦਾ। ਔਰ ਜਿਸ ਤਰ੍ਹਾਂ ਹੁਣ ਤੁਸੀਂ ਆਰਗੇਨਾਈਜ਼ਡ ਐਕਟੀਵਿਟੀ ਡਿਫਾਈਨ ਕਰਤੀ ਹੈ ਨਵੇਂ ਪੀਨਲ ਕੋਡ ਦੇ ਵਿੱਚ, ਉਹਦੇ ਵਿੱਚ ਤਾਂ ਤੁਸੀਂ ਕਿਸੇ ਨੂੰ ਵੀ ਫਸਾ ਸਕਦੇ ਹੋ।
ਹੂੰ
ਜਿਸ ਤੇ ਦੋ ਤਿੰਨ ਕੇਸ ਬਣ ਗਏ, ਉਹਨੂੰ ਆਰਗੇਨਾਈਜ਼ਡ ਐਕਟੀਵਿਟੀ ਕਹਿ ਕੇ ਤੁਸੀਂ UAPA ਲਾ ਦਿਓ ਜੀ ਇਹਨਾਂ ਨੇ ਜੀ ਗੈਂਗ ਬਣਾ ਲਿਆ।
ਹੂੰ
ਅੱਗੇ ਵੀ ਗੈਂਗ ਬਣਦੇ ਸੀ, ਅੱਗੇ ਵੀ ਚੀਜ਼ਾਂ ਹੁੰਦੀਆਂ ਸੀ। ਹੁਣ ਤੁਸੀਂ ਜਿਹੜੇ ਸਾਰੇ ਛੋਟੇ ਮੋਟੇ ਹੱਕ ਹੈ ਮੁਜਰਮਾਂ ਦੇ, ਕਹਿ ਲਓ ਸਿਟੀਜ਼ਨਸ ਦੇ, ਸਿਟੀਜ਼ਨਸ ਹੀ ਹੋਏ ਨਾ, ਅਕਿਊਜ਼ ਤਾਂ ਤੁਸੀਂ ਸਾਰੇ ਇਨੋਸੈਂਟ ਹੀ ਹੋ ਜਦ ਤੱਕ ਤੁਹਾਨੂੰ ਸਜ਼ਾ ਨਹੀਂ ਦਿੰਦਾ ਕੋਰਟ ਵਿੱਚ।
ਅਕਿਊਜ਼ਡ। ਹੂੰ ਹੂੰ ਜੀ ਜੀ ਪ੍ਰੂਵ ਨਹੀਂ ਹੁੰਦੇ। ਹਾਂਜੀ।
ਤਾਂ ਤੁਹਾਡੇ ਜਿਹੜੇ ਨਾਗਰਿਕਾਂ ਦੇ, ਲੋਕਾਂ ਦੇ ਹੱਕ ਜਿਹੜੇ ਖਤਮ ਹੋ ਰਹੇ ਨੇ।
ਹੂੰ
ਇਹ ਆਪਾਂ ਨੂੰ ਇਹ ਬੜਾ ਵਹਿਮ ਹੁੰਦਾ ਕਿ ਜਿਹਦੇ ਜਿਹਦਾ ਨਾਮ ਪੁਲਿਸ ਨੇ ਲੈ ਲਿਆ ਉਹ ਮੁਜਰਮ ਹੈ। ਮੁਜਰਮ ਪੁਲਿਸ ਵੀ ਉਹਨੂੰ ਮੁਜਰਮ ਸਮਝਦੀ ਹੈ, ਬਟ ਮੁਜਰਮ ਹੁੰਦਾ ਤਾਂ ਨਹੀਂ ਕਾਨੂੰਨ ਦੇ ਨਜ਼ਰ ਵਿੱਚ।
ਹੂੰ
ਇਸ ਕਰਕੇ ਉਹੀ ਥੋੜ੍ਹੇ ਜਿਹੜੇ ਛੋਟੇ ਹੱਕ ਹੈ ਜਿਹਦੇ ਨਾਲ ਘੱਟੋ ਘੱਟ ਪ੍ਰੋਸੀਜਰਲ ਤੁਹਾਨੂੰ ਇਨਸਾਫ ਮਿਲਦਾ, ਜਿਹਦੇ ਨਾਲ ਤੁਸੀਂ ਝੂਠੇ ਐਲੀਗੇਸ਼ਨ ਨੂੰ ਸਾਬਤ ਕਰ ਸਕਦੇ ਹੋ ਕਿ ਝੂਠੇ ਨੇ ਤੇ ਮੈਨੂੰ ਬਰੀ ਕਰੋ।
ਹੂੰ
ਜਿਹੜਾ ਮੌਕਾ ਮਿਲਦਾ ਹੈ ਸਮਾਜ ਵਿੱਚ ਦੱਸਣ ਲਈ ਕਿ ਮੇਰੇ 'ਤੇ ਝੂਠਾ ਕੇਸ ਪਾਇਆ ਗਿਆ, ਔਰ ਝੂਠਾ ਕੇਸ ਕੋਈ ਨਵੀਂ ਗੱਲ ਨਹੀਂ ਹੈ, ਬਹੁਤ ਆਮ ਬਣਦੇ ਨੇ।
ਹੂੰ
ਉਹ ਜਿਹੜੇ ਹੱਕ ਹੈ ਜਿਹਦੇ ਕਰਕੇ ਕ੍ਰਿਮੀਨਲ ਜਸਟਿਸ ਸਿਸਟਮ ਆਪਾਂ ਫੇਅਰ ਕਹਿੰਦੇ ਜਾਂ ਅਨਫੇਅਰ ਕਹਿੰਦੇ ਹਾਂ, ਡੈਮੋਕ੍ਰੈਟਿਕ ਕੰਟਰੀ 'ਚ ਐਸਾ ਕਹਿੰਦੇ ਕਿ ਫੇਅਰ ਸਿਸਟਮ ਹੈ, ਤੁਹਾਨੂੰ ਪੂਰਾ ਮੌਕਾ ਦਿੱਤਾ ਜਾਂਦਾ, ਤੁਸੀਂ ਸਾਬਤ ਕਰੋ ਕਿ ਮੈਂ ਇਨੋਸੈਂਟ ਹੈ, ਪੁਲਿਸ ਨੇ ਝੂਠਾ ਕੇਸ ਬਣਾਇਆ। ਡਿਕਟੋਰੀਅਲ ਕੰਟਰੀ ਦੇ ਵਿੱਚ ਇਹ ਮੌਕਾ ਨਹੀਂ ਦਿੱਤਾ ਜਾਂਦਾ, ਉੱਥੇ ਜੋ ਪੁਲਿਸ ਕਹਿੰਦੀ ਉਹ ਸੱਚ ਮੰਨਿਆ ਜਾਂਦਾ। ਹੁਣ ਸਾਡੇ ਹਾਲਾਤ ਉੱਧਰ ਵੱਧ ਰਹੇ ਨੇ ਕਿ ਜਿਹੜਾ ਮਰਜ਼ੀ ਕੇਸ ਬਣਾ ਦੇ ਪੁਲਿਸ ਦੇ, ਪੁਲਿਸ ਜਿਹੜਾ ਮਰਜ਼ੀ ਕੇਸ ਬਣਾ ਦੇਣ, ਜਿੰਨਾ ਮਰਜ਼ੀ ਝੂਠਾ ਹੋਵੇ, ਪੰਜ ਛੇ ਸਾਲ ਤੱਕ ਤੁਹਾਨੂੰ ਜ਼ਮਾਨਤ ਨਹੀਂ ਮਿਲਦੀ।
ਜੀ। ਤਾਂ ਤੁਹਾਨੂੰ ਕੀ ਲੱਗਦਾ ਜਿਹੜਾ UAPA ਜੀ ਉਹਨਾਂ ਤੇ ਲਾ ਦਿੱਤਾ ਗਿਆ, ਉਹ ਸੱਚਾ ਲੱਗਿਆ, ਝੂਠਾ ਲੱਗਿਆ, ਤੇ ਚਲੋ ਕੋਰਟ ਨੇ ਦੇਖਣਾ, ਪਰ ਇਹਦਾ ਉਹਨਾਂ ਲਈ ਮਾਇਨਾ ਕੀ ਹੈ? ਮਤਲਬ ਕਿ ਉਹਨਾਂ ਦੇ ਜਿਹੜਾ ਜਿਹੜਾ
ਇੰਟੈਂਸ਼ਨ, ਸਰਕਾਰ ਦੀ ਇੰਟੈਂਸ਼ਨ ਹੈ ਕਿ amritpal ਨੂੰ ਬਾਹਰ ਨਹੀਂ ਆਉਣ ਦੇਣਾ, ਚਾਹੇ ਮੈਂਬਰ ਆਫ ਪਾਰਲੀਮੈਂਟ ਬਣ ਗਿਆ, ਚਾਹੇ ਲੋਕਾਂ ਦਾ ਮੈਂਡੇਟ ਹੈ, ਚਾਹੇ ਉਹ ਹਾਈਐਸਟ ਲਾਅ ਮੇਕਿੰਗ ਬਾਡੀ ਦਾ ਮੈਂਬਰ ਹੈ, ਉਸ ਤੋਂ ਵੀ ਸਾਰੇ ਇਹ ਜਿਹੜੇ ਇਲਜ਼ਾਮ ਝੂਠੇ ਹੋ ਜਾਣੇ ਚਾਹੀਦੇ ਆ।
ਜੀ।
ਉਸ ਦੇ ਬਾਵਜੂਦ ਸਰਕਾਰ ਹੁਣ ਉਹ ਤੋਂ ਡਰਨ ਲੱਗ ਪਈ ਹੈ। ਸਰਕਾਰ ਨੂੰ ਲੱਗਦਾ ਕਿ ਇਹਦੇ ਵਿੱਚ ਬੜਾ ਪੋਲੀਟੀਕਲ ਪੋਟੈਂਸ਼ੀਅਲ ਹੈ, ਇਹ ਪੋਟੈਂਸ਼ੀਅਲ ਚੀਫ ਮਿਨਿਸਟਰ ਬਣ ਸਕਦਾ, ਇਹ ਪੋਟੈਂਸ਼ੀਅਲ ਲੀਡਰ ਬਣ ਸਕਦਾ punjab ਦਾ, ਔਰ ਬਣ ਵੀ ਸਕਦਾ ਜੇ ਸਮਝਦਾਰੀ ਨਾਲ ਚੱਲੇਗਾ।
ਹੂੰ ਹੂੰ
ਉਸ ਪੋਟੈਂਸ਼ੀਅਲ ਤੋਂ ਹੁਣ ਸਰਕਾਰ ਨੂੰ ਡਰ ਲੱਗਣ ਲੱਗ ਪਿਆ।
ਹੂੰ
ਉਸ ਤੋਂ ਇਲਾਵਾ ਮੈਨੂੰ ਲੱਗਦਾ ਨਹੀਂ, ਫਿਰ ਉਹ ਤਰੀਕੇ ਲੱਭ ਰਹੇ ਨੇ। ਪ੍ਰੀਵੈਂਟਿਵ ਡਿਟੈਂਸ਼ਨ ਵੀ ਤਾਂ ਉਹੀ ਤਰੀਕਾ ਨਾ, ਯੂਪੀ ਦੇ ਵਿੱਚ ਕਿੰਨੀ ਵਾਰ ਲਾਇਆ ਉਹਨਾਂ ਨੇ, ਡਾਕਟਰਾਂ ਤੇ ਲਾਇਆ, ਐਕਟਿਵਿਸਟ ਤੇ ਲਾਇਆ, ਮਹਿਲਾ ਪੱਤਰਕਾਰ ਤੇ ਲਾਏ।
ਹੂੰ
ਉਸੇ ਤਰ੍ਹਾਂ ਹੀ ਸਰਕਾਰ punjab ਦੀ ਵੀ ਉਨੀ ਹੀ ਧੱਕੇਸ਼ਾਹੀ ਕਰ ਰਹੀ ਹੈ ਜਿੱਦਾਂ ਆਪਾਂ ਯੂਪੀ ਗਵਰਨਮੈਂਟ ਨੂੰ ਕਹਿ ਰਹੇ ਕਿ ਉਹ ਧੱਕੇਸ਼ਾਹੀ ਕਰਦੀ ਹੈ।
ਹੂੰ
ਇਹਨਾਂ ਨੇ ਵੀ ਉਹੀ ਤਰੀਕੇ ਲੱਭ ਪਏ, ਜਿਹੜਾ ਜਿਹੜਾ ਵੀ ਲੱਗਦਾ ਕਿ ਇਹਨਾਂ ਨੂੰ ਪੋਲੀਟੀਕਲ ਚੈਲੰਜ ਦੇ ਸਕਦਾ ਹੈ। ਪੁਰਾਣੀ ਗੱਲ ਹੈ ਵੈਸੇ, ਸਾਡੇ ਮੁਲਕ ਵਿੱਚ ਜਿਹੜੇ ਯੰਗ ਬੰਦੇ ਹੁੰਦੇ ਸੀ, ਜਿਹੜੇ ਨਵੇਂ ਲੀਡਰ ਮਰ ਜਾਂਦੇ, ਉਹਨਾਂ ਨੂੰ ਮਾਰ ਦਿੱਤਾ ਜਾਂਦਾ ਸੀ। ਦਲਿਤਾਂ ਨੂੰ ਇੱਦਾਂ ਖਤਮ ਕੀਤਾ ਉਹਨਾਂ, ਲੀਡਰਸ਼ਿਪ ਖਤਮ ਕੀਤੀ।
ਹੂੰ
ਤੇ ਜਿਹੜਾ ਇਹ ਹੁਣ ਲੀਡਰਸ਼ਿਪ ਹੀ ਖਤਮ ਕਰਨੀ ਚਾਹੁੰਦੇ ਨਾ, ਜਿਹੜੀ emerging leadership of the among the Sikhs, ਹੁਣ ਜੋ ਮਰਜ਼ੀ ਕਰੋ, ਆ ਆਕਾਸ਼ ਸ਼੍ਰੋਮਣੀ ਅਕਾਲੀ ਦਲ ਵਿੱਚ ਕੋਈ ਲੀਡਰ ਕੰਮ ਦਾ ਰਿਹਾ ਨਹੀਂ, ਬਾਕੀ ਪਾਰਟੀਆਂ 'ਚ ਕੋਈ ਐਮਰਜਿੰਗ ਲੀਡਰ ਨਹੀਂ ਆਇਆ। ਉਹਨਾਂ 'ਚ ਬਹੁਤ ਦੇਰ ਬਾਅਦ amritpal ਐਮਰਜ ਹੋਇਆ, ਜਿਸ ਤੇ ਜਿਸ ਤੇ ਲੋਕੀ ਵਿਸ਼ਵਾਸ ਕਰਦੇ ਨੇ, ਜਿਹਨੂੰ ਫੋਲੋ ਕਰਦੇ ਨੇ।
ਹੂੰ ਹੂੰ
ਉਹਨੂੰ ਤੁਸੀਂ ਸਟਿਗਮਟਾਈਜ਼ ਕਰਕੇ ਜੇ ਟੈਰਰਿਸਟ ਵੱਲ ਮੋੜ ਦਿਓ ਤੇ ਜੇਲ੍ਹ ਵਿੱਚ ਰੱਖੋ, ਤੇ ਜਿਹੜਾ ਸਾਰਾ ਉਹਦਾ ਪੋਲੀਟੀਕਲ ਉਹਦਾ ਫਿਊਚਰ ਵੀ ਤਾਂ ਜਿਹੜਾ ਪੂਰਾ ਏਰੀਆ ਦਾ ਲੀਡਰਸ਼ਿਪ ਤਾਂ ਲੀਡਰਸ਼ਿਪ ਤਾਂ ਡੈਸੀਮੇਟ ਹੁੰਦੀ ਨਾ।
ਕਮਿਊਨਿਟੀ ਦਾ। ਹੂੰ ਹੂੰ ਹੂੰ
ਅੱਗੇ ਤੁਸੀਂ ਜਦੋਂ ਪੱਚੀ ਹਜ਼ਾਰ ਬੰਦੇ ਬੱਚੇ ਮਾਰੇ ਹੈ ਤਾਂ ਲੀਡਰਸ਼ਿਪ ਹੀ ਖਤਮ ਹੋਈ ਨਾ punjab ਦੀ, ਕਈ ਜਨਰੇਸ਼ਨ ਦੇ ਲੀਡਰਸ਼ਿਪ ਖਤਮ ਹੋਈ।
ਹੂੰ ਜੀ
ਔਰ ਤੁਸੀਂ ਦੇਖ ਸਕਦੇ ਹੋ ਉਹਦਾ ਇੰਪੈਕਟ ਕਿੰਨਾ। ਸਭ ਤੋਂ ਕਰਪਟ ਪੋਲੀਟੀਸ਼ੀਅਨਸ ਪਾਵਰ 'ਚ ਆਉਂਦੇ ਰਹੇ। ਜੇ ਉਹਨਾਂ ਨੂੰ ਚੈਲੰਜ ਨਹੀਂ ਕਰੇਗਾ, ਐਮਰਜਿੰਗ ਜਨਰੇਸ਼ਨ ਦੇ ਵਿੱਚ ਇਮਾਨਦਾਰ ਲੀਡਰਸ਼ਿਪ ਆਏਗੀ ਨਹੀਂ, ਤਾਂ ਫਿਰ ਉਹੀ ਪੁਰਾਣੇ ਬੰਦੇ ਜਾਣਗੇ ਨਾ।
ਹੂੰ ਹੂੰ
ਬਾਦਲ ਪਰਿਵਾਰ ਦਾ ਸਾਰਾ ਜਿਹੜਾ ਫਾਇਦਾ ਕੀ ਹੋਇਆ? ਜਿਹੜੀ ਸਾਰੀ ਕਾਂਗਰਸ ਦੀ ਕਿਲਿੰਗ ਹੈ, ਉਹਦਾ ਫਾਇਦਾ ਤਾਂ ਬਾਦਲ ਪਰਿਵਾਰ ਨੂੰ ਹੋਇਆ ਨਾ, ਕਿਉਂਕਿ ਉਹਨਾਂ ਨੂੰ ਕੋਈ ਐਮਰਜਿੰਗ ਚੈਲੰਜ ਨਹੀਂ ਮਿਲਿਆ।
ਹੂੰ ਹੂੰ
ਸੋ ਉਹ ਜਿਹੜੀ ਡੀਗ੍ਰੇਡੇਸ਼ਨ ਆਈ ਹੈ ਸਾਡੇ ਪੋਲੀਟੀਕਲ ਸੋਸ਼ਲ ਲਾਈਫ ਦੇ ਵਿੱਚ, ਇਕਨੋਮਿਕ ਲਾਈਫ ਦੇ ਵਿੱਚ, ਉਹਦਾ ਉਹ ਡਾਇਰੈਕਟਲੀ ਫੇਕ ਐਨਕਾਊਂਟਰਸ ਨਾਲ ਜੁੜੀ ਹੋਇਆ।
ਤਾਂ ਇਹਦੇ ਵਿੱਚ ਹੁਣ ਜੋ ਇਹ ਜੋ ਮੈਂਬਰ ਪਾਰਲੀਮੈਂਟ ਵੀ ਬਣ ਗਏ ਸੀ, ਜਦੋਂ ਇਹ ਇਲੈਕਸ਼ਨ ਕੰਟੈਸਟ ਹੋਇਆ ਸੀ ਤਾਂ ਉਦੋਂ ਇਹ ਵੱਡੇ ਵੱਡੇ ਪੱਧਰ ਤੇ ਪ੍ਰਚਾਰਿਆ ਗਿਆ ਸੀ ਕਿ ਜੇ ਮੈਂਬਰ ਪਾਰਲੀਮੈਂਟ ਬਣ ਜਾਣਗੇ ਤਾਂ ਐਨ ਐਸ ਏ ਟੁੱਟ ਜਾਏਗੀ, ਬਾਹਰ ਆ ਜਾਣਗੇ।
ਹੂੰ
ਤਾਂ ਉਹ ਜਿਹੜਾ ਐਂਗਲ ਹੈ ਹੁਣ ਉਹ ਤੁਹਾਨੂੰ ਕਿਤੇ ਪਲੇ ਕਰਦਾ ਨਜ਼ਰ ਆਉਂਦਾ?
ਉਹ ਤਾਂ ਚਲੋ ਲੋਕਾਂ ਨੂੰ ਤਾਂ ਵੈਸੇ ਤਾਂ ਵਿਸ਼ਵਾਸ ਵੀ ਸੀ ਕਿ ਆਮ ਤੌਰ ਤੇ ਟ੍ਰੈਡੀਸ਼ਨ ਰਿਹਾ ਕਿ ਜਦੋਂ ਕੋਈ ਬੰਦਾ ਲੀਡਰ ਬਣ ਜਾਂਦਾ ਹੈ, ਜਦੋਂ ਲੋਕ ਇੰਨਾ ਵਿਸ਼ਵਾਸ ਕਰਦੇ, ਇਹੋ ਜਿਹੇ ਗੱਲਾਂ ਤੇ ਉਹਨੂੰ ਹਮੇਸ਼ਾ ਕੋਰਟ ਵਿੱਚ ਜ਼ਮਾਨਤ ਦੇ ਦਿੰਦੇ ਆ। ਆਪਾਂ ਦੇਖਿਆ ਹੀ ਹੈ, ਬਹੁਤ ਕ੍ਰਿਮੀਨਲ ਨੇ ਇਲੈਕਸ਼ਨ ਲੜੀਆਂ, ਵੱਡੇ ਵੱਡੇ ਜਿਹੜੇ ਬਾਹੂਬਲੀ ਯੂਪੀ ਬਿਹਾਰ ਤੋਂ ਲਾ ਕੇ ਇਲੈਕਸ਼ਨ ਲੜ ਕੇ ਆਉਂਦੇ ਰਹੇ ਔਰ ਪਾਰਲੀਮੈਂਟ ਵਿੱਚ ਮਿਨਿਸਟਰ ਤੱਕ ਬਣਦੇ ਰਹੇ।
ਹੂੰ ਹੂੰ
ਹਾਲੇ ਵੀ ਇਹੀ ਹਾਲ ਹੈ।
ਹੂੰ
ਪਾਰਲੀਮੈਂਟ ਵਿੱਚ ਕ੍ਰਿਮੀਨਲ ਦੀ ਕਮੀ ਥੋੜ੍ਹੀ ਹੈ।
ਬਿਲਕੁਲ ਠੀਕ।
ਕ੍ਰਿਮੀਨਲ ਦਾ ਮਤਲਬ ਕਿ ਜਿਹਨਾਂ ਦੇ ਖਿਲਾਫ ਕ੍ਰਿਮੀਨਲ ਚਾਰਜਸ ਲੱਗੇ ਹੋ।
ਹੂੰ
ਘੱਟੋ ਘੱਟ ਤੀਹ ਪਰਸੈਂਟ ਪੈਂਤੀ ਪਰਸੈਂਟ ਐਮਪੀਜ਼ ਦੇ ਖਿਲਾਫ ਕੇਸ ਚੱਲਦੇ ਆ, ਕਿਉਂਕਿ ਸਾਡਾ ਇੱਕ ਰਿਵਾਜ਼ ਬਣ ਗਿਆ ਕਿ ਪੋਲੀਟੀਕਲੀ ਜਿਹੜਾ ਬੰਦਾ ਐਕਟਿਵ ਹੁੰਦਾ ਉਸ 'ਤੇ ਕੇਸ ਬਣ ਜਾਂਦਾ, ਦੂਜੇ ਬੰਦੇ ਪਾਵਰ ਵਿੱਚ ਪਾ ਦਿੰਦੇ।
ਜੀ ਹੂੰ
ਵੀਕ ਹੈ ਜੁਡੀਸ਼ੀਅਲ ਸਿਸਟਮ ਕਹਿ ਲਓ, ਪੁਲਿਸ ਸਿਸਟਮ ਇੰਨਾ ਵੀਕ ਹੈ ਕਿ ਝੂਠੇ ਕੇਸ ਪਲਾਂਟ ਕਰਨ ਤੋਂ, ਝੂਠੇ ਕੇਸ ਰਜਿਸਟਰ ਕਰਨ ਤੋਂ ਕੋਈ ਰੋਕ ਨਹੀਂ।
ਹੂੰ ਹੂੰ
ਜਿਹੜਾ ਵੀ ਪੋਲੀਟੀਕਲ ਪਾਰਟੀ ਪਾਵਰ ਹੈ, ਉਹ ਪੁਲਿਸ ਦਾ ਇਸਤੇਮਾਲ ਕਰਦਾ ਆਪਣੇ ਪੋਲੀਟੀਕਲ ਓਪੋਨੈਂਟਸ ਨੂੰ ਮਾਰਜਨਲਾਈਜ਼ ਕਰਨ ਲਈ।
ਹੂੰ
ਔਰ ਉਹੀ ਚੀਜ਼ ਆਪਾਂ punjab ਵਿੱਚ ਥੋੜ੍ਹੇ ਜ਼ਿਆਦਾ ਜ਼ਿਆਦਾ ਪੱਧਰ 'ਤੇ ਦੇਖ ਰਹੇ ਹਾਂ, ਕਿਉਂਕਿ ਇੱਥੇ ਪੁਲਿਸ ਨੂੰ ਜ਼ਿਆਦਾ ਪਾਵਰਾਂ ਕਈ ਸਾਲਾਂ ਤੋਂ ਆਦਤ ਪੈ ਗਈ। ਤੁਸੀਂ ਕਹਿ ਲਓ ਕਰਪਸ਼ਨ ਦੇ ਵਿੱਚ punjab police ਬਾਕੀ ਸਾਰੇ ਪੁਲਿਸ ਨਾਲੋਂ ਨੰਬਰ ਵਨ ਹੈ।
ਹੂੰ ਹੂੰ
ਫੇਕ ਐਨਕਾਊਂਟਰ ਦੇ ਵਿੱਚ ਹੁਣ ਯੂਪੀ ਪੁਲਿਸ ਮੁਕਾਬਲਾ ਕਰਨ ਲੱਗੀ ਹੈ, ਪਹਿਲਾਂ punjab police ਸੀ ਸਭ ਤੋਂ ਚੰਗੀ।
ਹੂੰ
ਅਤੇ ਹੁਣ ਤੀਸਰੀ ਗੱਲ ਹੈ ਕਿ ਇਹਨਾਂ ਪੋਲੀਟੀਕਲ ਇਸਤੇਮਾਲ ਕਰਨਾ, ਉਹ ਤੁਸੀਂ ਦੇਖ ਰਹੇ ਹੋ ਕਿ ਹੁਣ ਜੋ ਮਰਜ਼ੀ ਕਹੋ amritpal ਦੇ ਇਹਦੇ ਵਿੱਚ ਡਿਫਰੈਂਸ ਹੋ ਸਕਦਾ ਤੁਹਾਡੇ ਓਪੀਨੀਅਨ ਦੇ, ਉਹਦੀ ਉਹਦੀ ਪੋਲੀਟੀਕਲ ਆਈਡੀਓਲੋਜੀ ਅਲੱਗ ਹੋ ਸਕਦੀ ਹੈ, ਮਗਰ ਉਹ ਇਸ ਉਮਰ ਵਿੱਚ ਉਹਨੇ ਕੋਈ ਕ੍ਰਾਈਮ ਤਾਂ ਕੀਤਾ ਨਹੀਂ।
ਹੂੰ
ਉਹ ਜਿਹੜੇ ਵੀ ਕੇਸ ਵਿੱਚ ਉਹਨੇ ਕੋਈ ਡਾਇਰੈਕਟ ਉਹਦਾ ਰੋਲ ਨਹੀਂ ਹੈਗਾ। ਜਿਹੜੇ ਤਿੰਨ ਸੌ ਸੱਤ ਸੁੱਤ ਜਿਹੜੇ ਕੇਸ ਪਾਏ ਆ, ਦਸ ਬਾਰਾਂ ਕਹਿੰਦੇ ਨੇ, ਇਹਨਾਂ ਨੇ ਕੋਰਟ ਵਿੱਚ ਦੱਸਿਆ, ਉਹ ਸਾਰੇ ਸੀ ਕਿ ਕਿਸੇ ਨੇ ਸ਼ੈਲਟਰ ਦਿੱਤਾ, ਕਿਤੇ ਭੱਜ ਰਿਹਾ ਸੀ, ਕਿਤੇ ਇਹੋ ਜਿਹੇ ਐਫ ਆਈ ਆਰ ਬਣਾਇਆ ਹੋਇਆ।
ਜੀ।
ਇੱਕ ਐਫ ਆਈ ਆਰ ਜਿਹੜਾ ਕੁੱਟਣ ਮਾਰਨ ਦਾ, ਉਹ ਤਿੰਨ ਸੌ ਸੱਤ ਵੀ ਨਹੀਂ ਲੱਗਦੀ।
ਸਰ, ਜਿਹੜਾ ਤੁਸੀਂ ਹੁਣ ਐਕਸਟੈਂਸ਼ਨ ਵੀ ਚੈਲੰਜ ਕੀਤਾ ਸੀ ਹੋਇਆ ਐਨ ਆਪਣੇ ਹਾਈ ਕੋਰਟ ਦਾ, ਉਹਦੇ ਵਿੱਚ ਵੀ ਇਹ ਜ਼ਿਕਰ ਹੈਗਾ ਕਿ ਵੀ ਜਿਹੜੀ ਫੋਨ ਦੇ ਥਰੂ ਜਾਂ ਉਹ ਉਹ ਵੀ ਇੱਕ ਕੇਸ ਹੈ ਜਿਹੜਾ UAPA ਜਿਹਦੇ ਵਿੱਚ ਐਡ ਕੀਤਾ ਗਿਆ, ਜਿਹੜਾ ਅਸਾਮ ਜੇਲ੍ਹ ਦੇ ਅਥਾਰਟੀਜ਼ ਵੀ ਇਨਵੋਲਵ ਨੇ, ਉਹ 'ਚ amritpal ਵੀ ਇਨਵੋਲਵ ਹੈ, ਉਹਦੀ ਕੀ ਡਿਟੇਲ?
amritpal ਔਰ ਉਹਦੇ ਸਾਥੀ ਕਹਿ ਰਹੇ ਨੇ ਕਿ ਸਾਡੇ ਬਾਥਰੂਮਾਂ ਤੱਕ ਜਿੱਥੇ ਉਹ ਨਹਾਉਂਦੇ ਨੇ, ਉਹਦੇ ਵਿੱਚ ਤੁਸੀਂ ਝੂਠੇ ਛੁਪਾ ਕੇ ਸੀ ਸੀ ਟੀ ਵੀ ਕੈਮਰਾ ਲਾਤੇ।
ਹੂੰ
ਉਹਨਾਂ ਨੇ ਡੋਂਗਲ ਹੀ ਪਤਾ ਕਰ ਲਿਆ, ਉਹਨਾਂ ਨੇ ਉੱਥੇ ਅਫਸਰਾਂ ਨੂੰ ਬੁਲਾਇਆ, ਉਹਨਾਂ ਦੇ ਸਾਹਮਣੇ ਕਢਾਏ ਕਿ ਕਿੱਦਾਂ ਛੁਪਾ ਕੇ ਲਾਏ ਹੋਏ ਸੀ ਇਹ ਸੀ ਸੀ ਟੀ ਵੀ, ਕਿ ਉਹ ਕੀ ਕਰਦੇ ਨੇ, ਹਰ ਗਤੀਵਿਧੀਆਂ ਉਹਨਾਂ 'ਤੇ ਨਜ਼ਰ ਰੱਖਣ ਲਈ। ਹੁਣ ਇਹ ਹੱਕ ਤਾਂ ਕਿਸੇ ਨੂੰ ਨਹੀਂ ਨਾ ਹੈ।
ਹੂੰ
ਤੁਹਾਡੀ ਇੱਕ ਪ੍ਰਾਈਵੇਸੀ ਹੈ, ਜੇਲ੍ਹ ਵੀ ਤੁਸੀਂ ਰੱਖ ਲਿਆ, ਤੁਹਾਡੀ ਬਾਕੀ ਆਜ਼ਾਦੀ ਖਤਮ ਹੋ ਗਈ, ਪਰ ਤੁਹਾਨੂੰ ਆਮ ਜ਼ਿੰਦਗੀ ਦੀ ਜੀਣ ਲਈ ਤਾਂ ਉਹ ਨਹੀਂ ਰੋਕ ਸਕਦੇ ਕਿ ਤੁਹਾਡੇ ਹਰ ਗਤੀਵਿਧੀ ਨੂੰ ਵਾਚ ਤਾਂ ਨਹੀਂ ਕਰ ਸਕਦੇ।
ਬਿਲਕੁਲ।
ਉਹ ਜਦੋਂ ਹੋਇਆ ਤਾਂ ਉਹਨਾਂ ਨੇ ਕੇਸ ਉਲਟਾ ਪਾਤਾ ਕਿ ਜੀ ਇਹਨਾਂ ਕੋਲ ਜੀ ਮੋਬਾਈਲ ਸੀ, ਇਹਨਾਂ ਕੋਲ ਗੈਜਟ ਸੀ। ਉਹ ਕੇਸ ਨੂੰ ਬੇਸ ਬਣਾਤਾ ਕਿ ਜੀ ਹਾਲੇ ਵੀ ਜੇਲ੍ਹ ਅੰਦਰ ਵੀ ਇਹੋ ਜਿਹੀ ਗਤੀਵਿਧੀਆਂ ਕਰਦੇ ਜਿਹਨੂੰ ਦੇਸ਼ ਤੇ ਖਤਰਾ, ਦੇਸ਼ ਦੀ
ਹੂੰ ਹੂੰ
ਕਹਿ ਲਓ ਯੂਨਿਟੀ ਨੂੰ, ਦੇਸ਼ ਦੀ ਸਵਰੈਨਿਟੀ ਨੂੰ, ਦੇਸ਼ ਦੀ ਆਜ਼ਾਦੀ ਨੂੰ ਖਤਰਾ ਇਸ ਤੋਂ, ਕਿਉਂਕਿ ਇਹਨਾਂ ਨੇ ਮੋਬਾਈਲ 'ਤੇ ਕੁਛ ਲੈਕਚਰ ਦਿੱਤੇ ਜਿਹੜੇ ਲੋਕਾਂ ਨੇ ਉਹਨੂੰ ਬੜਾ ਫੈਲਾਇਆ ਫੇਸਬੁੱਕ 'ਤੇ, ਅਤੇ ਬਾਕੀ ਦੇ ਸਪੋਰਟ ਵਿੱਚ ਲੋਕੀ ਦੁਨੀਆ ਭਰ ਵਿੱਚ ਜੋ ਬੋਲ ਰਹੇ ਨੇ ਉਹਨਾਂ ਨੂੰ ਉਹਨਾਂ ਨੂੰ ਆਧਾਰ ਬਣਾਇਆ, ਕਿਉਂਕਿ ਲੋਕੀ ਇਹ ਕਹਿੰਦੇ ਕਿ ਇਹਨੂੰ ਛੱਡੋ, ਇਹ 'ਤੇ ਝੂਠਾ, ਤੁਸੀਂ ਨਾਜਾਇਜ਼ ਰੱਖਿਆ ਹੋਇਆ ਪ੍ਰੀਵੈਂਟ, ਉਹਨੂੰ ਹੀ ਉਹਨੂੰ ਹੀ ਗਰਾਊਂਡ ਬਣਾ ਲਈ ਅੱਗੇ ਡਿਟੇਨ ਕਰਨ ਲਈ।
ਜੀ।
ਇਸ ਤਰ੍ਹਾਂ ਦਾ ਕੋਈ ਬੰਦਾ ਬਾਹਰ ਨਹੀਂ ਆ ਸਕਦਾ, ਕਿਉਂਕਿ ਜੇ ਕੋਈ ਬੰਦਾ ਇਨੋਸੈਂਟ ਹੈ ਤਾਂ ਉਹਦੇ ਹੱਕ ਵਿੱਚ ਲੋਕੀ ਬੋਲਣਗੇ।
ਹੂੰ ਬਿਲਕੁਲ।
ਤੁਸੀਂ ਉਸ ਆਵਾਜ਼ ਨੂੰ ਵੀ ਕਹਿ ਲਓ ਕਿ ਜੀ ਇਸ ਕਰਕੇ ਇਹਨੂੰ ਛੱਡ ਨਹੀਂ ਰਹੇ ਕਿਉਂਕਿ ਲੋਕੀ ਇਹਦੇ ਹੱਕ ਵਿੱਚ ਬਹੁਤ ਬੋਲਦੇ ਨੇ। ਇਹ ਇਹਨਾਂ ਨੇ ਬਹਿਸ ਕੀਤੀ ਹੈ, ਹਾਲੇ ਕਰਨਗੇ ਵੀ, ਇਹੀ ਆਧਾਰ ਹੈ।
ਹੂੰ ਹੂੰ ਤਾਂ punjab ਗੌਰਮੈਂਟ ਦਾ ਜਿਹੜਾ ਐਡਵੋਕੇਟ ਜਨਰਲ ਹੈ ਉਹ ਇਹ ਗੱਲ ਕਹਿ ਰਿਹਾ,
ਉਹਨਾਂ ਨੇ ਪ੍ਰਾਈਵੇਟ ਐਡਵੋਕੇਟ ਕੀਤਾ punjab ਗਵਰਨਮੈਂਟ ਨੇ, ਆਪਣੀ ਪੂਰੀ ਟੀਮ ਨੂੰ ਤੇ ਲਾਈ ਨਹੀਂ ਕੀਤਾ, ਸਪੈਸ਼ਲ ਵਕੀਲ ਕੀਤਾ, ਅਤੇ ਉਹਨੇ ਚਲੋ ਬਹਿਸ ਕਰਨੀ ਉਹਨਾਂ ਨੇ, ਬਟ ਉਹਨਾਂ ਦਾ ਜਿਹੜਾ ਮਟੀਰੀਅਲ ਹੈ, ਮਟੀਰੀਅਲ ਤਾਂ ਉਹੀ ਹੈ ਨਾ ਜਿਹੜਾ, ਉਹ ਇਹੀ ਹੈ, ਫੇਸਬੁੱਕ, ਇੰਸਟਾਗ੍ਰਾਮ,
punjab ਗੌਰਮੈਂਟ ਨੇ। ਹੂੰ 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 ਹੂੰ
ਜਿਹੜੀਆਂ ਟੈਲੀਗ੍ਰਾਫ, ਇੱਦਾਂ ਦੀਆਂ ਜਿਹੜੀਆਂ ਪੋਸਟਾਂ ਚੁੱਕੇ ਜਿਹੜੇ ਉਹਦੇ ਹੱਕ ਵਿੱਚ ਬੋਲ ਰਹੇ ਨੇ। ਸਿਮਰਨ ਸਿੰਘ ਮਾਨ ਉਹਦੇ ਹੱਕ ਵਿੱਚ ਬੋਲ ਰਿਹਾ, ਬਾਕੀ ਉਹਦੇ ਲੀਡਰਸ ਉਹਦੇ ਹੱਕ ਵਿੱਚ ਬੋਲ ਰਹੇ ਨੇ। ਆਸਟ੍ਰੇਲੀਆ 'ਚ ਪੋਸਟ ਲੱਗ ਰਹੀਆਂ, ਉਹਨੂੰ ਹੀ ਬਣਾਇਆ ਕਿ ਇਸ ਕਰਕੇ ਸਾਨੂੰ ਡਰ ਲੱਗਦਾ ਇੱਥੋਂ, ਇਸ ਕਰਕੇ ਕੁਛ ਇਹੋ ਜਿਹਾ ਕੰਮ ਕਰੇਗਾ, ਇਸ ਕਰਕੇ ਉਹਨੂੰ ਅੰਦਰ ਹੀ ਰੱਖੋ।
ਹੂੰ
ਤੋ ਇਸ ਤਰ੍ਹਾਂ ਦਾ ਫਿਰ ਉਹਦੇ ਤਾਂ ਇੱਕ ਦੋ ਸਪੀਚਾਂ ਹੈਗੀ, ਇੱਕ ਅੱਧੀ ਸਪੀਚ ਹੈ ਜਿਹੜੀ ਉਹਨੇ ਰੇਡੀਓ 'ਚ ਗੱਲ ਕੀਤੀ ਜਾਂ ਉਹਨੇ ਕਿਸੇ ਨੇ ਗੱਲ ਕੀਤੀ ਟੈਲੀਫੋਨ 'ਤੇ, ਕਿਉਂਕਿ ਟੈਲੀਫੋਨ ਦਾ ਤੁਹਾਨੂੰ ਹੱਕ ਹੈ, ਹਰ ਪ੍ਰਿਜ਼ਨਰ ਟੈਲੀਫੋਨ 'ਤੇ ਗੱਲ ਕਰ ਸਕਦਾ ਆਪਣੇ ਪੇਰੈਂਟਸ ਨਾਲ, ਆਪਣੇ ਵਕੀਲ ਨਾਲ।
ਹੂੰ ਹੂੰ ਜੀ
ਉਹਨਾਂ ਨੂੰ ਆਧਾਰ ਬਣਾ ਕੇ ਦੋ ਚਾਰ ਗੱਲਾਂ ਇੱਦਾਂ ਬਣਾਈਆਂ ਹੋਈਆਂ। ਹੁਣ ਉਹਦੇ 'ਚ ਕਾਨੂੰਨੀ ਦਾ ਨੁਕਤਾ ਬੜੇ ਸਿੱਧੇ ਆ, ਉਹਦੇ 'ਚ ਬੜੀ ਗਲਤੀਆਂ ਕੀਤੀਆਂ ਹੋਈਆਂ ਅਤੇ ਛੁੱਟ ਤਾਂ ਇਹਨਾਂ ਨੇ ਜਾਣਾ ਹੀ ਸੀ। ਹੁਣ ਇਹਨਾਂ ਨੂੰ ਦਿਖਣ ਲੱਗ ਪਿਆ ਸੀ, ਇਹਨਾਂ ਕੋਲੋਂ ਗੱਲਾਂ ਦਾ ਜਵਾਬ ਨਹੀਂ ਸੀ, ਸਾਰੇ ਸਾਡੇ ਪੱਖ ਦੀ ਬਹਿਸ ਪੂਰੀ ਹੋ ਚੁੱਕੀ ਸੀ।
ਹੂੰ
ਹੁਣ ਪਹਿਲਾਂ ਤਾਂ ਇਹਨਾਂ ਟਾਈਮ ਲੈਂਦੇ ਰਹੇ, ਕਈ ਮਹੀਨੇ ਬਿਤਾਤੇ। ਹੁਣ ਜੋ ਦੇਖਿਆ ਕਿ ਹੁਣ ਪੰਦਰਾਂ ਤਰੀਕ ਨੂੰ ਸੁਣਵਾਈ ਤੇ ਸੰਭਾਵਨਾ ਕਿ ਜੱਜਮੈਂਟ ਆ ਜਾਏਗੀ, ਤਾਂ ਇਹਨਾਂ ਨੇ UAPA ਲਾਤਾ ਕਿ ਜੇ ਛੱਡ ਵੀ ਦੇਗਾ ਕੋਰਟ ਤਾਂ ਘੱਟੋ ਘੱਟ ਅਸੀਂ UAPA ਥੱਲੇ ਅਰੈਸਟ ਕਰ ਲਾਂਗੇ।
ਹੂੰ
UAPA ਇਹੋ ਜਿਹਾ ਬੇਫਜ਼ੂਲ ਕਾਨੂੰਨ ਹੈ ਕਿ ਤੁਹਾਡੀ ਹਰ ਆਜ਼ਾਦੀ ਖਤਮ ਕਰਦਾ।
ਹੂੰ
ਭੀਮਾ ਕੋਰੇਗਾਂਵ ਗਾਂਵ ਦੇ ਵਿੱਚ ਜਿਹੜੇ ਜਰਨਲਿਸਟ, ਵਕੀਲ, ਰਿਸਰਚਰਸ ਨੂੰ ਛੇ ਛੇ ਸਾਲ ਹੋ ਗਏ ਨੇ ਔਰ ਜਿਹੜੇ ਦੁਨੀਆ ਭਰ ਦੇ ਮੰਨੇ recognised leaders of the community ਸੀ, ਜਿਹੜੀ ਬਹੁਤ ਗ੍ਰੇਟ ਸਰਵਿਸ ਕਰਦੇ ਸੀ, ਇਹੋ ਜਿਹੇ ਬੰਦੇ ਘੱਟ ਪੈਦਾ ਹੁੰਦੇ ਕਿਸੇ ਦੇਸ਼।
ਹੂੰ ਹੂੰ
ਉਹਨਾਂ ਬੰਦਿਆਂ ਨੂੰ ਤੁਸੀਂ ਪੰਜ ਤੋਂ ਛੇ ਸਾਲ ਅੰਦਰ ਰੱਖਿਆ ਹੋਇਆ, ਹਾਲੇ ਤੱਕ ਚਾਰਜ ਸ਼ੀਟ ਨਹੀਂ ਪੇਸ਼ ਕਰ ਸਕੇ, ਜੇ ਕੀਤੀ ਹੈ ਤਾਂ ਹਾਲੇ ਤੱਕ ਚਾਰਜਸ ਨਹੀਂ ਲੱਗ ਸਕੇ ਕਿਉਂਕਿ ਉਹਨਾਂ 'ਚ ਕੋਈ ਇਹੋ ਜਿਹਾ ਮਟੀਰੀਅਲ ਹੈ ਹੀ ਨਹੀਂ। ਔਰ ਜਦੋਂ ਕਿ ਸਾਬਤ ਹੋ ਜਾਏ ਕਿ ਉਹਨਾਂ ਦੇ ਖਿਲਾਫ ਜਿਹੜਾ ਤੁਸੀਂ ਮੋਬਾਈਲ ਫੋਨਾਂ ਵਿੱਚ ਜਾਂ ਲੈਪਟਾਪ ਵਿੱਚ ਮਟੀਰੀਅਲ ਪਾਇਆ ਉਹ ਝੂਠਾ ਹੈ, ਉਹ ਇਜ਼ਰਾਈਲ ਦੀ ਸਪਾਈ ਏਜੰਸੀ ਦੇ ਜਿਹੜਾ ਸੋਫਟਵੇਅਰ ਬਣਾਇਆ ਉਹਦਾ ਇਸਤੇਮਾਲ ਕੀਤਾ ਹੈ, ਇਹਦੀਆਂ ਰਿਪੋਰਟਾਂ ਵੀ ਆ ਜਾਣ ਔਰ ਬੜਾ ਲੌਜੀਕਲ ਰਿਪੋਰਟਸ ਹੈ।
ਹੂੰ
ਉਹ ਕਹਿੰਦੇ ਕਿ ਜਿਹੜੇ ਫਾਈਲਾਂ 'ਚ ਬਣੀਆਂ ਉਹ ਸੋਫਟਵੇਅਰ ਦੇ ਵਿੱਚ ਕਦੀ ਲੋਡ ਹੀ ਨਹੀਂ ਹੋਇਆ, ਤੇ ਇਹਦਾ ਮਤਲਬ ਬਾਹਰੋਂ ਕਿਸੇ ਨੇ ਪਾਇਆ, ਇਹ ਆਪ ਤਾਂ ਪਾ ਹੀ ਨਹੀਂ ਸਕਦਾ ਸੀ ਕਿਉਂਕਿ ਸੋਫਟਵੇਅਰ ਦਾ ਵਰਡ ਫਾਈਲ ਹੈ।
ਹੂੰ ਬਿਲਕੁਲ। ਹੂੰ
ਜੇ ਵਰਡ ਸੋਫਟਵੇਅਰ ਮੇਰੇ ਕੋਲ ਨਹੀਂ ਹੈ ਤਾਂ ਵਰਡ ਫਾਈਲ ਅੰਦਰ ਨਹੀਂ ਪਾ ਸਕਦਾ, ਉਹ ਖੁੱਲ੍ਹ ਹੀ ਨਹੀਂ ਸਕਦੇ।
ਜੀ
ਉਹ ਖੁੱਲ੍ਹੀ ਤਾਂ ਵਰਡ ਸੋਫਟਵੇਅਰ, ਉਹ ਜਿਹੜੇ ਸੋਫਟਵੇਅਰ ਦੀਆਂ ਫਾਈਲਾਂ ਹੈ ਉਹ ਇੰਨੀ ਗਲਤੀ ਕਰ ਗਏ, ਹਰ ਬੰਦਾ ਕੁਛ ਨਾ ਕੁਛ ਗਲਤੀ ਕਰ ਜਾਂਦਾ, ਅਤੇ ਉਹਦੇ ਵਿੱਚ ਸਬੂਤ ਹੋਣ ਦੇ ਬਾਵਜੂਦ ਹੁਣ ਬੇਲਾਂ ਜ਼ਮਾਨਤਾਂ ਹੁਣ ਮਿਲ ਰਹੀਆਂ, ਕਿਸੇ ਨੂੰ ਚਾਰ ਸਾਲ ਬਾਅਦ, ਕਿਸੇ ਨੂੰ ਪੰਜ ਸਾਲ ਬਾਅਦ, ਕਿਸੇ ਨੂੰ ਛੇ ਸਾਲ।
ਹੂੰ ਹੂੰ ਛੇ ਸਾਲ।
ਰੋਨਾ ਵਿਲਸਨ ਨੂੰ ਮੈਂ ਜਾਣਦਾ ਅਤੇ ਉਹ ਉਹਨੇ ਕਈ ਸਾਲਾਂ ਤੋਂ ਉਹ ਪੋਲੀਟੀਕਲ ਪ੍ਰਿਜ਼ਨਰ ਦੀ ਰਿਲੀਜ਼ ਦੀ ਗੱਲ ਕਰ ਰਿਹਾ ਸੀ, ਕਾਨਫਰੰਸ ਕਰਦਾ ਸੀ, ਅਟੈਂਡ ਕਰਦਾ ਸੀ, ਆਰਗੇਨਾਈਜ਼ ਕਰਦਾ ਸੀ।
ਹੂੰ ਹੂੰ
ਉਹੀ ਕੰਮ ਨੂੰ ਇਸ ਸਰਕਾਰ ਨੇ ਦੇਖੇ ਕਿਹਾ ਕਿ ਇਹ ਦੇਸ਼ ਲਈ ਖਤਰਾ ਹੈ
ਹੂੰ
ਔਰ ਉਸੇ ਕੰਮ ਕਰਕੇ ਉਹਨੂੰ ਛੇ ਸਾਲ ਅੰਦਰ ਰਹਿਣਾ ਪਿਆ।
ਹੂੰ ਤਾਂ ਇਹਨਾਂ ਇਨ ਤਾਂ ਤੁਹਾਨੂੰ ਕੀ ਲੱਗਦਾ ਫਿਰ ਜਿਹੜੀ ਇਹਨਾਂ ਦੀ ਐਮਪੀਸ਼ਿਪ ਦੀ ਟੈਨਿਓਰ ਹੈ, ਉਹ ਉਸ ਟਾਈਮ ਦੇ ਦੌਰਾਨ ਇਹਨੂੰ ਅੰਦਰ ਰੱਖਣ ਦਾ ਬੰਦੋਬਸਤ?
ਤੇ ਫਿਰ ਤੁਸੀਂ ਛੇ ਸਾਲ ਜੇ ਇੱਦਾਂ ਦੇ ਬੰਦੇ ਨੂੰ ਜੇਲ੍ਹ ਵਿੱਚ ਰੱਖੋਗੇ ਤਾਂ ਦੇਸ਼ ਦਾ ਕੀ ਬਣੇਗਾ? ਇਹਨਾਂ ਨੂੰ ਡਰ ਲੱਗਦਾ ਕਿ ਪਾਰਲੀਮੈਂਟ ਜਾ ਕੇ amritpal ਜੋ ਬੋਲੇਗਾ ਇਹਨਾਂ ਨੂੰ ਪਸੰਦ ਨਹੀਂ ਆਏਗਾ। ਉਹਦੇ ਨਾਲ ਤਾਂ ਸਿੱਧਾ ਹੁਣ ਧੱਕਾ ਹੋ ਰਿਹਾ, ਉਹਦਾ ਆਪਣੇ ਆਪ ਬੀਤੀ ਸੁਣਾਏ ਤਾਂ ਉਹਦੇ ਨਾਲ ਵੀ ਖਬਰ ਬਣੇਗੀ, ਉਹਦੇ ਨਾਲ ਲੋਕ ਪ੍ਰਭਾਵਿਤ ਹੋਣਗੇ।
ਹੂੰ ਹੂੰ
ਉਹ ਦੱਸੇਗਾ ਤਾਂ ਸਹੀ ਕਿ ਸਰਕਾਰ ਆਮ ਆਦਮੀ ਪਾਰਟੀ ਆਪਣੇ ਆਪ ਨੂੰ ਕਿੰਨਾ ਆਮ ਆਦਮੀ ਪਾਰਟੀ ਬਦਨਾਮ ਕਰ ਰਹੀ ਹੈ। ਆਮ ਆਦਮੀ ਪਾਰਟੀ ਦਾ ਇਲੈਕਸ਼ਨ ਹੈ, ਇਹ ਆਮ ਆਦਮੀ ਦਾ ਇਲੈਕਸ਼ਨ ਹੈ ਕਿ ਤੁਸੀਂ ਆਮ ਆਦਮੀ ਨੂੰ ਇੱਦਾਂ ਰੱਖੋ।
ਹੂੰ ਹੂੰ ਹੂੰ
ਹਾਲੇ ਉਹ ਆਮ ਆਦਮੀ ਹੈ, ਹੁਣ ਹੁਣ ਐਮਪੀ ਤਾਂ ਹੁਣ ਬਣਿਆ ਨਾ, ਜਦੋਂ ਤੁਸੀਂ ਅਰੈਸਟ ਕੀਤਾ ਆਮ ਆਦਮੀ ਸੀ।
ਜੀ।
ਤੇ ਇਹ ਇਹ ਦੁਰਉਪਯੋਗ ਕਰ ਰਹੇ ਹੋ, ਤਾਂ ਕਿਹੜੇ ਮੂੰਹ ਨਾਲ ਕਹਿ ਰਹੇ ਹੋ ਕਿ ਸਾਡੇ ਨਾਲ ਸਾਡਾ ਚੀਫ ਮਿਨਿਸਟਰ ਅੰਦਰ ਰੱਖਿਆ ਹੈ?
ਹੂੰ
ਜੇ ਤੁਸੀਂ ਆਪ ਉਹੀ ਕੰਮ ਕਰ ਰਹੇ ਹੋ, ਤੁਹਾਡੇ ਨਾਲ ਵੀ ਹੋ ਰਿਹਾ, ਫਿਰ ਤੁਹਾਡੇ ਤੁਹਾਡੇ ਰੋਣ ਦਾ ਤਾਂ ਕੋਈ ਮਤਲਬ ਖਤਮ ਹੋ ਗਿਆ ਨਾ।
ਹੂੰ ਤਾਂ ਲੀਗਲੀ ਮਤਲਬ ਕਿ ਜੋ ਕਰ ਰਹੀ ਹੈ ਆਮ ਆਦਮੀ ਪਾਰਟੀ ਜਾਂ ਜੋ ਸਰਕਾਰ ਦਾ ਵਰਜਨ ਹੈ?
ਉਹੀ ਜੋ ਸ- ਕੇਂਦਰ ਸਰਕਾਰ ਕਰ ਰਹੀ ਹੈ, ਉਸ ਤੋਂ ਜ਼ਿਆਦਾ ਅਤਿਆਚਾਰ ਇਹ punjab ਵਿੱਚ ਇਹ ਪਾਰਟੀ ਕਰਨ ਲੱਗ ਪਈ ਹੈ।
ਹੂੰ ਤਾਂ ਇਹ ਜਿਹੜਾ ਸਾਰਾ amritpal ਦਾ ਕੇਸ ਹੈ, ਹੁਣ ਇਹਨੂੰ ਕਿੱਦਾਂ ਸਮਝਿਆ ਜਾਵੇ? ਲੋਕ ਇਹ ਗੱਲ ਕਹਿ ਰਹੇ ਆ ਕਿ ਭਗਵੰਤ ਮਾਨ ਦੀ ਗਵਰਨਮੈਂਟ ਕਰ ਰਹੀ ਹੈ, ਕੁਛ ਕਹਿ ਰਹੇ ਆ ਕਿ ਸੈਂਟਰ ਕਰਵਾ ਰਿਹਾ ਹੈ। ਤਾਂ ਤੁਸੀਂ ਕੀ ਸਮਝਦੇ ਹੋ? ਤਾਂ ਲੀਗਲ ਦੇ ਤੌਰ ਤੇ ਲੀਗਲੀ ਆਪਾਂ ਦੇਖਣਾ।
ਇਹ ਤਾਂ ਦਿਖਦਾ ਹੀ ਹੈ ਕਿ ਭਗਵੰਤ ਮਾਨ ਦੀ ਸਰਕਾਰ amritpal ਤੋਂ ਡਰੀ ਹੋਈ ਹੈ,
ਹੂੰ
ਔਰ ਇਹ ਵੀ ਦਿਖਦਾ ਹੈ ਕਿ ਇਹਦੇ ਵਿੱਚ ਕੇਂਦਰ ਸਰਕਾਰ ਦਾ ਪੂਰਾ ਸਪੋਰਟ ਹੈ ਭਗਵੰਤ ਮਾਨ ਨੂੰ, ਕਿਉਂਕਿ ਇਸ ਤੋਂ ਇਹਦਾ ਇਹਦਾ ਮਤਲਬ ਕੇਂਦਰ ਸਰਕਾਰ ਦੀ ਪਾਰਟੀ punjab ਵਿੱਚ ਉਹਦੇ ਕੋਈ ਪੈਰ ਬਣ ਨਹੀਂ ਰਹੇ।
ਹੂੰ ਠੀਕ ਹੈ। ਹੂੰ
amritpal ਜੇ ਸਟਰੋਂਗ ਹੁੰਦਾ ਤਾਂ ਸ਼੍ਰੋਮਣੀ ਅਕਾਲੀ ਦਲ, ਜਿਹੜਾ ਉਹਨਾਂ ਦੇ ਬਹੁਤ ਦੇ ਸਾਲ ਕਰਕੇ ਉਹਨਾਂ ਨੇ punjab ਵਿੱਚ ਥੋੜ੍ਹਾ ਬਹੁਤਾ ਪ੍ਰੈਜ਼ੈਂਸ ਕੀਤੀ ਸੀ, ਉਹ ਹੁਣ ਖਤਮ ਹੋ ਗਈ ਹੈ।
ਹੂੰ
ਤਾਂ ਫਿਰ ਉਹ ਜਿਹੜੀ ਸਾਰੀ ਸਪੇਸ ਇਕੱਠੀ ਹੁੰਦੀ, ਉਹ amritpal ਲੈ ਲੈਂਦਾ। ਤਾਂ ਫਿਰ ਨਾ ਕੋਈ ਭਾਰਤੀ ਜਨਤਾ ਪਾਰਟੀ ਦਾ ਬਣਨਾ, ਤੇ ਨਾ ਕੋਈ ਆਮ ਆਦਮੀ ਪਾਰਟੀ ਦਾ ਬਣਨਾ, ਤੇ ਨਾ ਸ਼੍ਰੋਮਣੀ ਅਕਾਲੀ ਦਲ ਦਾ ਬਣਨਾ, ਤੇ ਨਾ ਕਿਸੇ ਕਾਂਗਰਸ ਦਾ ਬਣਨਾ।
ਹੂੰ
ਤਾਂ ਦੇਖਿਆ ਨਾ ਕਿ ਸਾਰਾ ਪੋਲੀਟੀਕਲ ਜਿਹੜਾ ਟੋਲਾ ਕਹਿ ਲਓ, ਉਹ ਇਕੱਠਾ ਹੋ ਗਿਆ amritpal ਦੇ ਖਿਲਾਫ।
ਹੂੰ ਜੀ, ਬਿਲਕੁਲ ਠੀਕ ਹੈ। ਹੂੰ
ਤੇ ਤੁਸੀਂ ਸੋਚ ਸਕਦੇ ਹੋ ਕਿ ਫਿਰ ਹਰ ਬੰਦਾ ਖੁਸ਼ ਹੈ ਕਿ amritpal ਬਾਹਰ ਨਾ ਆਵੇ, ਪਰ ਇਹੀ ਇਹੀ ਤਾਂ ਇਹੀ ਤਾਂ ਦੇਸ਼ ਨੂੰ ਕਮਜ਼ੋਰ ਕਰਦੇ ਨੇ।
ਹੂੰ
ਡੈਮੋਕ੍ਰੇਸੀ ਦੇ ਜਿਹੜੇ ਸਾਰੇ ਸੇਫ ਗਾਰਡਸ ਹੈ, amritpal ਪਾਰਲੀਮੈਂਟ ਬੈਠਾ ਦੇਸ਼ ਲਈ ਐਸੈਟ ਹੋਏਗਾ।
ਹੂੰ ਜੀ।
ਤੁਸੀਂ ਜੇਲ੍ਹ ਵਿੱਚ ਰੱਖੋਗੇ ਤਾਂ ਖਤਰਾ ਹੀ ਬਣਿਆ ਰਹੇਗਾ।
ਹੂੰ
ਯੰਗ ਬੰਦਾ ਹੈ, ਤੁਸੀਂ ਕਿਸੇ ਨੂੰ ਦੋ ਸਾਲ ਰੱਖਤਾ ਨਜਾਇਜ਼, ਉਹਦੇ ਅੰਦਰ ਕੁਛ ਉਬਾਲ ਨਹੀਂ ਆਏਗਾ, ਉਹਦੇ ਅੰਦਰ ਗੁੱਸਾ ਨਹੀਂ ਆਏਗਾ?
ਹੂੰ ਤੇ ਜਿਹੜੇ ਸਪੋਰਟਰ ਨੇ ਉਹਨਾਂ ਦੇ ਅੰਦਰ ਵੀ ਐਲੀਨੇਸ਼ਨ ਆਏਗੀ।
ਉਹ ਗੁੱਸਾ ਕੀ ਉਹਨਾਂ ਵਿੱਚ ਵੀ ਆਏਗੀ।
ਹੂੰ
ਸਪੋਰਟਰ ਕਹਿਣਗੇ ਸਾਡਾ ਦੇਸ਼ ਹੀ ਨਹੀਂ ਹੈ। ਜਿਸ ਤੋਂ ਤੁਸੀਂ ਡਰਦੇ ਹੋ ਕਿ ਲੋਕ ਇਸ ਨੂੰ ਦੇਸ਼ ਨਾਲ ਪਿਆਰ ਨਹੀਂ ਕਰਦੇ, ਉਹੀ ਚੀਜ਼ ਭਾਵਨਾ ਤੁਸੀਂ ਪੈਦਾ ਕਰ ਰਹੇ ਹੋ ਬੇਇਨਸਾਫੀ ਕਰਕੇ।
ਹੂੰ ਹੂੰ ਜੀ।
ਕਿਹੜਾ ਬੰਦਾ ਆਪਣੇ ਦੇਸ਼ ਨੂੰ ਬੇਦੇਸ਼ ਕਹੇਗਾ ਜੇ ਉਹਦੇ ਨਾਲ ਇੱਦਾਂ ਧੱਕਾ ਹੋ ਜਾਏ?
ਹੂੰ ਫਿਰ ਲਾਸਟ ਸਵਾਲ ਹੈ ਤੁਹਾਨੂੰ ਕਿ ਮਤਲਬ ਕਿ ਹੁਣ ਤੁਹਾਡੀ ਪੰਦਰਾਂ ਤਰੀਕ ਨੂੰ ਤਰੀਕ ਵੀ ਹੈ ਉੱਥੇ ਜਿਹੜਾ ਜਿਹੜਾ ਤੁਸੀਂ ਜਿਹੜੀ ਐਨ ਐਸ ਏ ਚੈਲੰਜ ਕੀਤੀ ਹੋਈ ਹੈ, ਤਾਂ ਹੁਣ ਲੀਗਲ ਰਸਤੇ ਕੀ ਨੇ amritpal ਉਹਨਾਂ ਕੋਲ?
ਲੀਗਲ ਤਾਂ ਉਹੀ ਹੈ ਜੀ, ਫਿਰ ਹੁਣ ਜ਼ਮਾਨਤ ਲਵਾਂਗੇ। UAPA ਥੱਲੇ ਵੀ ਤਾਂ ਜ਼ਮਾਨਤ ਮਿਲ ਹੀ ਸਕਦੀ ਹੈ। ਹਾਲੇ ਹਾਲੇ ਉਹ ਕਹਿਣਗੇ ਜੀ ਇਹ ਤਾਂ ਹਾਲੇ ਇੱਕ ਦਿਨ ਹੀ ਹੋਇਆ, ਦੋ ਦਿਨ ਹੀ ਹੋਇਆ, ਹਾਲੇ ਉਹ ਅਰੈਸਟ ਪਾਉਣਗੇ, ਹਾਲੇ ਉਹ ਫਿਰ ਅਲਟੀਮੇਟਲੀ ਚਲਾਨ ਪੇਸ਼ ਕਰਨਗੇ।
ਹੂੰ ਇਨਵੈਸਟੀਗੇਸ਼ਨ ਵੀ ਜੁਆਇਨ ਨਹੀਂ ਕੀਤੀ ਹਾਲੇ ਤਾਂ। ਹੂੰ ਹੂੰ
ਹਾਲੇ ਤਾਂ ਕੁਛ ਵੀ ਨਹੀਂ ਹੋਇਆ, ਹਾਲੇ ਤਾਂ ਇਹਨਾਂ ਨੇ ਇਹ ਡਿਸਕਲੋਜ਼ ਨਹੀਂ ਕੀਤਾ ਕਿ ਕਿਸ ਬੇਸਿਸ 'ਤੇ ਪਾਈ ਹੈ। ਕੀ ਤੁਹਾਡੇ ਕੋਲ ਇਹੋ ਜਿਹਾ ਐਵੀਡੈਂਸ ਆਇਆ ਛੇ ਮਹੀਨੇ ਬਾਅਦ, ਅੱਠ ਮਹੀਨੇ ਬਾਅਦ, ਦੋ ਮਹੀਨੇ ਬਾਅਦ, ਛੇ ਮਹੀਨੇ ਬਾਅਦ, ਕਿ ਕੀ ਐਵੀਡੈਂਸ ਆਇਆ ਕਿ ਹੁਣ ਤੁਸੀਂ ਕਹਿੰਦੇ ਕਿ ਇਹ ਮਰਡਰ ਕੇਸ ਵਿੱਚ ਇਨਵੋਲਵਡ ਹੈ?
ਹੂੰ ਹੂੰ ਹੂੰ
ਉਹ ਮਰਡਰ ਕੇਸ ਇਹੋ ਜਿਹਾ ਜਿੱਥੇ ਟੈਰਰਿਸਟ ਗੈਂਗ ਬਣੇ ਹੋਇਆ ਹੈ, ਜਿਹਨਾਂ ਦੇਸ਼ ਨੂੰ ਪੂਰਾ ਖਤਰਾ ਹੈ, ਉਹੋ ਜਿਹਾ UAPA ਤੁਸੀਂ ਉਹਦੇ ਪਾਉਂਦੇ ਨਾ। ਜਦੋਂ ਦੇਸ਼ ਦੀ ਇਕੋਨਮੀ ਨੂੰ ਖਤਰਾ ਹੋਵੇ, ਦੇਸ਼ ਦੀ ਪੋਲੀਟੀਕਲ ਸਟੇਬਿਲਿਟੀ 'ਤੇ ਖਤਰਾ ਹੋਵੇ, ਦੇਸ਼ ਦੇ ਸਿਕਿਉਰਿਟੀ ਨੂੰ ਖਤਰਾ ਹੋਵੇ, ਤਾਂ ਤੁਸੀਂ UAPA ਇਨਵੋਕ ਕਰਦੇ ਹੋ ਕਿ ਦੇਸ਼ ਤੇ ਦੇਸ਼ ਤੇ ਖਤਰਾ ਹੈ।
ਹੂੰ ਜੀ। ਜੀ।
ਇੱਕ ਮਰਡਰ ਕੇਸ ਹੋਇਆ ਜਿੱਥੇ ਪੰਦਰਾਂ ਸੌ ਮਰਡਰ ਹੁੰਦੇ punjab ਵਿੱਚ ਸਾਲ ਦੇ, ਤੁਸੀਂ ਇੱਦਾਂ UAPA ਲਾਉਣ ਲੱਗ ਪਏ ਤਾਂ ਫਿਰ ਦੇਸ਼ ਤਾਂ ਫਿਰ ਬੜਾ ਕਮਜ਼ੋਰ ਹੋਇਆ ਨਾ ਕਿ ਇੱਕ ਮਰਡਰ ਨਾਲ ਦੇਸ਼ ਹਿਲ ਜਾਂਦਾ।
ਹੂੰ ਜੀ, ਧੰਨਵਾਦ ਬਹੁਤ ਬਹੁਤ। ਇਹ ਸਨ ਸੀਨੀਅਰ ਐਡਵੋਕੇਟ ਰਾਜਵਿੰਦਰ ਸਿੰਘ ਬੈਂਸ, ਜਿਨ੍ਹਾਂ ਦੇ ਨਾਲ ਅਸੀਂ amritpal singh ਉਹਨਾਂ ਦੇ ਹਵਾਲੇ ਨਾਲ ਗੱਲ ਕੀਤੀ ਹੈ, ਜੋ ਉਹਨਾਂ ਤੇ ਚਾਰਜਿਸ ਦਾ ਐਡੀਸ਼ਨ ਹੋਇਆ ਗੁਰਪ੍ਰੀਤ ਸਿੰਘ ਹਰੀ ਸਿੰਘ ਹਰੀਨੌ ਦੇ ਕਤਲ ਮਾਮਲੇ ਦੇ ਵਿੱਚ। ਤੇ ਉਹਨਾਂ ਦਾ ਕਹਿਣਾ ਇਹ ਹੈ ਕਿ ਵੀ ਜੋ ਐਨਐਸਏ ਦਾ ਜਿਹੜਾ ਗਰਾਊਂਡ ਸੀ ਉਹ ਖਤਮ ਹੋ ਰਿਹਾ ਸੀ ਲੀਗਲੀ, ਤਾਂ ਉਹਨਾਂ ਨੂੰ ਅੰਦਰ ਰੱਖਣ ਦੇ ਲਈ, ਜੇਲ੍ਹ ਦੇ ਵਿੱਚ ਹੀ ਰੱਖਣ ਦੇ ਲਈ ਇਹ ਜਿਹੜੀ ਸਾਰੀ ਚਾਰਾਜੋਈ ਹੈ ਇਹ ਕੀਤੀ ਗਈ ਜਾਪਦੀ ਹੈ। ਹਾਲਾਂਕਿ ਉਹਨਾਂ ਦਾ ਜਿਹੜਾ ਰੋਲ ਹੈ ਹੁਣ ਕੀ ਐਸਟੈਬਲਿਸ਼ ਕੀਤਾ ਗਿਆ ਜਾਂ ਕੀ ਉਹਨਾਂ ਕੋਲ ਐਵੀਡੈਂਸ ਹੈ, ਇਸ ਦਾ ਹਜੇ ਖੁਲਾਸਾ ਜਦੋਂ ਚਲਾਨ ਪੇਸ਼ ਹੋਏਗਾ ਜਾਂ ਫਰਦਰ ਪ੍ਰੋਸੀਡਿੰਗਸ ਹੋਣਗੀਆਂ ਉਦੋਂ ਪਤਾ ਲੱਗੇਗਾ।